ਰਵਿੰਦਰ ਰਵੀ ਜੀ, ਉਹਨਾਂ ਦੇ ਸਦਕਾ ਹੀ ਮੈਂ ਵੱਡੀ ਫਿਲਮ 'ਚ ਐਂਟਰੀ ਕੀਤੀ ਸੀ, ਟਰੱਕ ਡਰਾਈਵਰ ਜੀ।
ਜੀ। ਜੀ।
ਗੁੱਗੂ ਗਿੱਲ ਜੀ ਨਾਲ ਮੇਰਾ ਕੰਮ ਸੀਗਾ ਜੀ।
ਹੂੰ।
ਠੀਕ ਹੈ ਜੀ। ਉਸ ਦੇ ਵਿੱਚ ਹੋਰ ਵੀ ਆਰਟਿਸਟ ਸੀਗੇ, ਮੈਡਮ ਪ੍ਰੀਤੀ ਸਪਰੂ ਸੀਗੇ।
ਜੀ।
ਸਰਦਾਰੀ ਦੇ ਵਿੱਚ ਦਾਰਾ ਜੀ, ਪੰਕਜ ਧੀਰ, ਜਿਹੜੇ ਮਹਾਭਾਰਤ ਦੇ ਵਿੱਚ ਕਰਨ ਦਾ ਕਿਰਦਾਰ ਨਿਭਾਉਂਦੇ ਸੀ।
ਹੂੰ। ਜੀ। ਜੀ, ਜੀ। ਹਾਂਜੀ, ਹਾਂਜੀ।
ਪਰ ਜਿਹੜੇ ਉਹ ਗਏ ਨੇ, ਇੱਕ ਅੱਧੇ ਨੂੰ ਛੱਡ ਕੇ ਬਾਕੀ ਤਾਂ ਕੁਝ ਹੁਣ ਮੈਂ ਕਾਲ ਕਰਦੇ ਫੋਨ ਵੀ ਨਹੀਂ ਚੱਕਦੇ ਜੀ।
ਹੂੰ।
ਅਸੀਂ ਉਹ ਰੱਬ ਦੀਆਂ ਦਿੱਤੀਆਂ ਖਾਣ ਵਾਲੇ ਆ ਜੀ, ਸਿੱਧੇ ਸਾਦੇ ਬੰਦੇ ਆ, ਅਸੀਂ ਸਿੱਖਿਆ।
हर रिश्ता जैसे सियासत, हर रिश्ता जैसे सियासत, हर बात फसाना है कि बस्तियां भी जला दें और उन संग मातम भी मनाना है, और उन संग मातम भी मनाना है। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਅਮਨ ਛਾਜਲਾ ਤੇ ਤੁਸੀਂ ਦੇਖ ਰਹੇ ਹੋ Rang Punjab De। ਸੋ ਅੱਜ ਅਸੀਂ ਤੁਹਾਨੂੰ ਇੱਕ ਅ, ਹਸਤੀ ਨਾਲ ਮਿਲਵਾਉਣ ਜਾ ਰਹੇ ਹਾਂ। ਉਹਨਾਂ ਦਾ ਨਾਮ ਹੈ ਜੀ ਬਹਾਲ ਮਾਨਸਾ, ਤੇ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਨੇ ਕਿਹੜੀਆਂ-ਕਿਹੜੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ, ਸਭ ਠੀਕ ਠਾਕ ਜੀ। ਸਭ ਤੋਂ ਪਹਿਲਾਂ ਤਾਂ ਮੈਂ Rang Punjab De channel ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਕੁਝ ਗੱਲਾਂ ਮੇਰੇ ਨਾਲ ਕਰਨ ਆਏ ਨੇ।
ਜੀ। ਜੀ।
ਮੈਂ ਧੰਨਵਾਦ ਕਰਦਾ ਜੀ, ਦਰਸ਼ਕਾਂ ਦਾ ਵੀ ਧੰਨਵਾਦ ਕਰਦਾ।
ਜੀ ਸਰ। ਸਰ, ਤੁਸੀਂ ਅ, ਬਹੁਤ ਸਾਰੇ ਵੱਡੇ ਫਨਕਾਰਾਂ ਨਾਲ ਕੰਮ ਕੀਤਾ ਹੈ।
ਹਾਂਜੀ ਹਾਂਜੀ।
ਪ੍ਰੀਤੀ ਸਪਰੂ ਤੋਂ ਲੈ ਕੇ ਤੁਸੀਂ ਅੱਜ ਕੱਲ੍ਹ ਦੇ ਜਿਹੜੇ ਹੁਣ ਤੱਕ ਦੇ ਜਿਹੜੇ, ਚਾਹੇ ਉਹ ਕਿਸੇ ਗੀਤ ਦੀ ਗੱਲ ਕਰੀਏ ਜਾਂ ਕਿਸੇ ਫਿਲਮ ਦੀ ਗੱਲ ਕਰੀਏ, ਪ੍ਰੀਤੀ ਸਪਰੂ, ਗੁੱਗੂ ਗਿੱਲ, ਅ, ਗੱਗੂ ਗਿੱਲ, ਯੋਗਰਾਜ ਸਿੰਘ, ਹੈ ਨਾ, ਤੇ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਫਨਕਾਰ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਤੁਹਾਨੂੰ ਸਾਰੀ ਗਿਣਤੀ ਮੈਂ ਹੀ ਦੱਸ ਦਿੰਦਾ ਜੀ।
ਜੀ।
ਰਵਿੰਦਰ ਰਵੀ ਜੀ, ਉਹਨਾਂ ਦੇ ਸਦਕਾ ਹੀ ਮੈਂ ਵੱਡੀ ਫਿਲਮ 'ਚ ਐਂਟਰੀ ਕੀਤੀ ਸੀ, ਟਰੱਕ ਡਰਾਈਵਰ ਜੀ।
ਜੀ। ਜੀ। ਜੀ।
ਉਹਨਾਂ ਦੇ ਨਾਲ ਗੁੱਗੂ ਗਿੱਲ ਜੀ ਨਾਲ ਮੇਰਾ ਕੰਮ ਸੀਗਾ ਜੀ।
ਹੂੰ।
ਠੀਕ ਹੈ ਜੀ। ਉਸ ਦੇ ਵਿੱਚ ਹੋਰ ਵੀ ਆਰਟਿਸਟ ਸੀਗੇ, ਮੈਡਮ ਪ੍ਰੀਤੀ ਸਪਰੂ ਸੀਗੇ।
ਜੀ। ਜੀ।
ਉਹ ਸੈੱਟ 'ਤੇ ਮੇਰੀ ਉਹਨਾਂ ਨਾਲ ਜਾਣ ਪਛਾਣ ਹੋਈ ਜੀ।
ਓਕੇ।
ਤਾਂ ਉਹਨਾਂ ਨੇ ਮੈਨੂੰ ਅੱਗੇ ਫਿਲਮ 'ਚ ਆਪਦੀ ਫਿਲਮ 'ਚ, ਉਹਨਾਂ ਦੀ ਫਿਲਮ ਆਪਦੀ ਜਦੋਂ ਸਰਦਾਰੀ ਸ਼ੁਰੂ ਹੋਈ, ਉਹਨਾਂ ਨੇ ਮੈਨੂੰ ਉਹਦੇ 'ਚ ਕੰਮ ਦਿਆ ਜੀ।
ਕੰਮ ਦਿੱਤਾ। ਹੂੰ। ਓਕੇ।
ਅਤੇ ਸਰਦਾਰੀ ਦੇ ਵਿੱਚ ਦਾਰਾ ਜੀ, ਪੰਕਜ ਧੀਰ, ਜਿਹੜੇ ਮਹਾਭਾਰਤ ਦੇ ਵਿੱਚ ਕਰਨ ਦਾ ਕਿਰਦਾਰ ਨਿਭਾਉਂਦੇ ਸੀ ਉਹ, ਅਤੇ ਹੋਰ ਬਹੁਤ ਸਾਰੇ ਆਰਟਿਸਟ ਸੀਗੇ, ਵੱਡੇ ਵੱਡੇ ਫਨਕਾਰ, ਜਿਨ੍ਹਾਂ ਨਾਲ ਵੀ ਮੈਂ ਕੰਮ ਕੀਤਾ ਜੀ।
ਹੂੰ। ਜੀ। ਜੀ, ਜੀ। ਹਾਂਜੀ, ਹਾਂਜੀ, ਹਾਂਜੀ। ਹੂੰ। ਜੀ।
ਅਤੇ ਸਭ ਤੋਂ ਜ਼ਿਆਦਾ ਜਿਹੜਾ ਮੈਨੂੰ ਉਤਸ਼ਾਹ ਦਿੱਤਾ ਜੀ, ਰਵਿੰਦਰ ਰਵੀ।
ਹੂੰ।
ਜਿਹੜੇ ਪੰਜਾਬੀ ਫਿਲਮਾਂ ਦੇ ਬਹੁਤ ਹੀ ਮੰਨੇ ਹੋਏ ਡਾਇਰੈਕਟਰ ਨੇ ਜੀ, ਜਿਨ੍ਹਾਂ ਦੇ ਜਿਉਣਾ ਮੋੜ, ਬਦਲਾ ਜੱਟੀ ਦਾ ਤੇ ਹੋਰ ਅਨੇਕਾਂ ਹੀ ਫਿਲਮਾਂ ਨੇ ਜੀ ਉਹਨਾਂ ਦੀਆਂ।
ਓਕੇ। ਜੀ। ਹੂੰ। ਹਾਂਜੀ। ਹੂੰ। ਜੀ ਬਿਲਕੁਲ।
ਆ ਸਿਕੰਦਰਾ, ਜਿਹਦੇ ਵਿੱਚ ਹੁਣ ਦੇ ਸੀ ਐਮ ਭਗਵੰਤ ਮਾਨ ਵੀ ਸੀਗੇ, ਉਹਦੇ 'ਚ ਵੀ ਮੈਂ ਕੰਮ ਕੀਤਾ ਜੀ।
ਜੀ।
ਉਹ ਵੀ ਰਵਿੰਦਰ ਰਵੀ ਜੀ ਦੀ ਫਿਲਮ ਸੀਗੀ ਜੀ।
ਜੀ। ਜੀ।
ਹਾਂਜੀ।
ਤੇ ਸਰ, ਇੰਨੇ ਸਾਰੇ ਫਨਕਾਰਾਂ ਨਾਲ ਕੰਮ ਕਰਨ ਤੋਂ ਬਾਅਦ ਵੀ ਤੁਸੀਂ ਹੁਣ ਤੱਕ ਹਲੇ ਸਾਈਡ ਕਰੈਕਟਰਸ ਤੇ ਹੀ ਹੋ?
ਇਹ ਉਹ ਦਾਤਾ ਜੀ ਜਿੱਥੇ ਉਹਨੇ ਰੱਖ ਰੱਖਿਆ ਜੀ ਬਸ, ਜਾਂ ਮੇਰੀ ਗਰੀਬੀ ਸਮਝ ਲਓ ਵੀ ਉਹਨੇ ਮੈਨੂੰ ਦੱਬ ਰੱਖਿਆ ਜੀ, ਕੁਛ ਘਰ ਦੀਆਂ ਮਜਬੂਰੀਆਂ, ਕਿਉਂਕਿ ਇਹ ਮੇਰੇ ਪਰਿਵਾਰ ਦੇ ਵਿੱਚ ਮੇਰੀਆਂ ਦੋ ਬੇਟੀਆਂ ਜਾਂ ਮੇਰੀ ਵਾਈਫ ਹੈ ਜੀ।
ਜੀ। ਹੂੰ। ਜੀ। ਜੀ।
ਹੋਰ ਮੇਰਾ ਸਾਈਡ ਤੋਂ ਮੈਨੂੰ ਕਿਸੇ ਪਾਸੇ ਵੀ ਕੋਈ ਹੈਲਪ ਨਹੀਂ ਜੀ।
ਜੀ।
ਉਹਨਾਂ ਕਰਕੇ ਬਸ ਮੈਡਮ ਮੈਂ ਪਿੱਛੇ ਹਾਂ ਜੀ, ਜਿਹੜਾ ਮੈਂ ਜ਼ਿਆਦਾ ਘਰ ਛੱਡ ਕੇ ਵੀ ਨਹੀਂ ਜਾ ਸਕਦਾ ਜੀ।
ਜੀ। ਹੂੰ।
ਬੇਟੀਆਂ ਦੀ ਪੜ੍ਹਾਈ ਹੈ ਜੀ, ਮਜਬੂਰੀ ਹੈ, ਆਹ ਚੱਕਰ ਹੈ ਜੀ।
ਹੂੰ। ਤੇ ਤੁਹਾਡਾ ਕਿਵੇਂ ਸਬੱਬ ਬਣਿਆ ਸੀਗਾ ਕਿ ਪਹਿਲੀ ਫਿਲਮ ਤੁਹਾਡੀ ਮੁਲਾਕਾਤ ਕਿਵੇਂ ਹੋਈ ਉਹਨਾਂ ਨਾਲ?
ਉਹ ਇਸ ਤਰ੍ਹਾਂ ਸੀ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਜੀ। ਉਦੋਂ ਇੱਥੇ ਨਾ ਇੱਕ ਥੀਏਟਰ ਬਣਨਾ ਸ਼ੁਰੂ ਹੋਇਆ ਸੀਗਾ ਜੀ, ਕੰਬੋਜ ਪੈਲਸ।
ਹੂੰ। ਓਕੇ।
ਉਹਦੇ ਜਿਹੜੇ ਮਾਲਕ ਸੀਗੇ ਜੀ, ਉਹ ਫਿਲਮਾਂ ਨਾਲ ਹੀ ਸੰਬੰਧਿਤ ਸੀਗੇ ਜੀ, ਅਤੇ ਉਹਨਾਂ ਨੇ ਵੀ ਕਾਫੀ ਫਿਲਮਾਂ ਕੀਤੀਆਂ ਹੋਈਆਂ ਸੀ।
ਜੀ। ਹੂੰ।
ਉਹ ਮੇਰੇ ਬ੍ਰਦਰ ਨੇ ਉਹ ਸਿਨੇਮਾ ਬਣਵਾਇਆ ਸੀਗਾ ਜੀ, ਰਾ ਐਜ ਏ ਰਾਜ ਮਿਸਤਰੀ ਜੀ।
ਠੀਕ ਹੈ। ਜੀ।
ਉਹਨਾਂ ਦੀ ਮੇਰੇ ਬ੍ਰਦਰ ਦੀ ਸੀ ਕੁਲਦੀਪ ਮਾਣਕ ਜੀ ਨਾਲ ਲਿਆ ਜੀ। ਉਹ ਸਰਦਾਰ ਇਸ ਚੀਜ਼ ਦੇ ਉਹ ਸੀਗੇ ਪੂਰੇ, ਮੇਰੇ ਬ੍ਰਦਰ ਨਾਲ ਉਹਨਾਂ ਦਾ ਲਿੰਕ ਵਧ ਗਏ ਜੀ ਇਸੇ ਕਰਕੇ।
ਓਕੇ।
ਉਹ ਮੈਂ ਇੱਕ ਦਿਨ ਉੱਥੇ ਚਲਾ ਗਿਆ ਜੀ, ਮੈਨੂੰ ਕਹਿੰਦੇ ਬੇਟਾ ਕੀ ਕਰਦਾ ਹੁੰਦਾ?
ਜੀ।
ਮੈਂ ਆਪਦੇ ਬ੍ਰਦਰ ਕੋਲੇ ਗਿਆ ਸੀਗਾ ਜੀ, ਜਿੱਥੇ ਸੇ ਥੀਏਟਰ ਬਣਦਾ ਸੀ।
ਹੂੰ। ਜੀ।
ਮੈਂ ਜੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਇਆ। ਕਹਿੰਦੇ ਹੋਰ ਤੇਰੇ ਸ਼ੌਂਕ ਕੀ ਹੈ? ਮੈਂ ਕਿਹਾ ਜੀ ਮੈਂ ਥੀਏਟਰ ਕਰਦਾ, ਮੈਂ ਥੀਏਟਰ ਕਰਦਾ ਰਿਹਾ ਜੀ।
ਓਕੇ। ਜੀ।
ਕਹਿੰਦੇ ਬੇਟਾ ਆਪਣੀ ਫਿਲਮ ਬਣ ਰਹੀ ਹੈ ਦੁੱਲਾ ਭੱਟੀ, ਉਹਦੇ 'ਚ ਤੈਨੂੰ ਇੱਕ ਕੰਮ ਦੇਵਾਂਗੇ, ਕਰੋਗੇ?
ਅੱਛਾ।
ਮੈਂ ਕਿਹਾ ਜੀ ਜ਼ਰੂਰ ਕਰੂੰਗਾ।
ਜੀ।
ਉਹ ਫਿਲਮ ਤਾਂ ਸ਼ੁਰੂ ਵੀ ਨਹੀਂ ਹੋਈ ਜੀ, ਪਹਿਲਾਂ ਟਰੱਕ ਡਰਾਈਵਰ ਬਣਨ ਲੱਗ ਗਈ ਮਾਨਸਾ।
ਅੱਛਾ।
ਉਹਦੇ ਵਿੱਚ ਉਹਨਾਂ ਨੇ ਮੈਨੂੰ ਕੰਮ ਦਿੱਤਾ ਜੀ ਟਰੱਕ ਡਰਾਈਵਰ ਫਿਲਮ 'ਚ, ਰਵਿੰਦਰ ਰਵੀ ਨੂੰ ਕਹਿ ਕੇ। ਉਹਦੇ 'ਚ ਮੇਰਾ ਪਹਿਲਾਂ ਪ੍ਰੋਡਕਸ਼ਨ ਦਾ ਕੰਮ ਸੀਗਾ ਜੀ, ਜਿਹੜਾ ਮੈਂ ਕਿਰਦਾਰ ਨਿਭਾਇਆ ਉਹ ਤਾਂ ਵੱਖਰੀ ਚੀਜ਼ ਹੈ ਜੀ।
ਜੀ। ਅੱਛਾ।
ਐਜ ਏ ਪ੍ਰੋਡਕਸ਼ਨ ਮੈਨੇਜਰ ਉਹ ਫਿਲਮ ਕੀਤੀ ਸੀ ਮੈਂ ਜੀ, ਟਰੱਕ ਡਰਾਈਵਰ, ਉੱਥੋਂ ਮੇਰੀ ਸ਼ੁਰੂਆਤ ਹੋਈ ਜੀ।
ਹੂੰ। ਓਕੇ। ਜੀ।
ਹਾਂਜੀ।
ਫਿਰ ਉਸ ਤੋਂ ਬਾਅਦ ਅੱਗੇ ਹੌਲੀ ਹੌਲੀ ਤੁਸੀਂ ਚੱਲਦੇ ਗਏ।
ਫਿਰ ਸਰਦਾਰੀ ਕੀਤੀ ਜੀ, ਫਿਰ ਸਾਡਾ ਮੁਕੱਦਰ ਕੀਤੀ, ਉਹ ਤੇਜ ਸਪਰੂ ਪੰਕਜ ਧੀਰ ਦੀ ਸੀਗੀ ਜੀ ਫਿਲਮ।
ਜੀ। ਹੂੰ। ਜੀ।
ਫਿਰ ਸਿਕੰਦਰਾ, ਉਹ ਵੀ ਰ- ਰਵਿੰਦਰ ਰਵੀ ਦੀ ਸੀਗੀ ਜੀ।
ਹੂੰ। ਜੀ।
ਪਰ ਐਜ ਏ ਆਰਟ ਡਾਇਰੈਕਟਰ ਗਿਆਰਾਂ ਦਿਨ ਦਾ ਸ਼ਡਿਊਲ ਜਿਹੜਾ ਪਹਿਲਾ ਸੀਗਾ ਜੀ, ਮਾਹੌਲ ਠੀਕ ਆ ਦਾ, ਉਹਦੇ 'ਚ ਵੀ ਮੈਂ ਕੰਮ ਕੀਤਾ ਜੀ।
ਹੂੰ। ਓਕੇ। ਜਸਪਾਲ ਭੱਟੀ ਹੋਣਾ ਨਾਲ।
ਜਸਪਾਲ ਭੱਟੀ ਹੋਰਾਂ ਦਾ ਜੀ। ਉਹਦੇ 'ਚ ਜਿਹੜਾ ਡੀ ਜੀ ਪੀ ਰੂਮ ਬਣਾਇਆ ਹੋਇਆ ਸੀਗਾ ਜੀ, ਉਹ ਮੇਰਾ ਬਣਾਇਆ ਸੀ ਖਾਰੜ ਗੈਸਟ ਹਾਊਸ ਜੀ।
ਹੂੰ। ਓਕੇ।
ਹਾਂਜੀ, ਪੀ ਡਬਲਯੂ ਡੀ ਦਾ ਗੈਸਟ ਹਾਊਸ ਸੀਗਾ ਜੀ, ਉਹਦੇ ਵਿੱਚੋਂ ਰੂਮ ਬਣਾਇਆ ਸੀਗਾ ਜੀ।
ਓਕੇ ਓਕੇ। ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਤੋਂ ਇਲਾਵਾ ਤੁਸੀਂ ਸੌਂਗਸ ਵੀ ਕੀਤੇ ਨੇ?
ਨਹੀਂ, Song ਨਹੀਂ ਮੈਂ ਕੀਤੇ ਜੀ। ਵਾਹ ਇੱਕ ਹਾਂ ਆ ਹੁਣ ਕੀਤਾ ਜੀ, ਆਹ ਲੜਕੀ ਹੈਗੀ ਲਵਪ੍ਰੀਤ ਘੁਮਾਣ, ਉਹ ਵਿਚਾਰੀ ਬਹੁਤ ਹੀ ਨੇਕ ਦਿਲ ਲੜਕੀ ਹੈ ਉਹ।
ਓਕੇ। ਜੀ। ਓਕੇ।
ਮੈਂ ਉਹਦੇ ਚੈਨਲ ਤੇ ਵੀ ਕੰਮ ਕਰਦਾ ਜੀ।
ਹੂੰ। ਓਕੇ ਜੀ।
ਹਾਂਜੀ, ਉਹ ਵੀ ਉਹ ਮੇਰੀ ਹੈਲਪ ਬਹੁਤ ਜ਼ਿਆਦਾ ਕਰਦੀ ਹੈ।
ਜੀ।
ਹਾਂ, ਉਹਦੇ Song 'ਚ ਕੀਤਾ ਜੀ ਇੱਕ।
ਤੇ ਅੱਜ ਕੱਲ੍ਹ ਦੇਖੋ ਘਰ ਘਰ YouTube channel ਬਣੇ ਹੋਏ ਨੇ, ਹਰ ਘਰ ਦੇ ਵਿੱਚ YouTube channel ਬਣਿਆ ਹੋਇਆ ਹੈ। ਤੁਸੀਂ ਇੰਨੇ ਵਧੀਆ ਆਰਟਿਸਟ ਹੋ, ਤੁਸੀਂ ਨਹੀਂ ਕਦੇ ਸੋਚਿਆ ਕਿ ਮੈਂ ਵੀ ਆਪਣਾ ਚੈਨਲ ਅੱਗੇ ਲੈ ਕੇ ਆਵਾਂ?
ਮੈਡਮ, ਸੋਚਿਆ ਤਾਂ ਬੜੀ ਵਾਰੀ ਹੈ ਜੀ, ਚੈਨਲ ਚਲਾਉਣ ਲਈ ਵੀ ਪੈਸਾ ਚਾਹੀਦਾ ਜੀ।
ਹੂੰ।
ਮੇਨ ਗੱਲ ਉੱਥੇ ਆ ਕੇ ਖੜ ਜਾਂਦੀ ਹੈ ਜੀ। ਜਿਸ ਬੰਦੇ ਕੋਲ ਦੋ ਚਾਰ ਪੈਸੇ ਹੈਗੇ ਆ ਜਾਂ ਕੋਈ ਸਾਈਡ ਤੋਂ ਹੈਲਪ ਕਰਨ ਵਾਲਾ ਹੈਗਾ, ਉਹ ਤਾਂ ਚੈਨਲ ਵੀ ਚਲਾ ਲੂਗਾ, ਪਰ ਜਿਹੜੇ ਵਰਗੇ ਮੇਰੇ ਵਰਗੇ ਨੂੰ ਕੋਈ ਹੈਲਪ ਵੀ ਨਹੀਂ ਅਤੇ ਪੈਸਾ ਵੀ ਨਹੀਂ, ਉਹ ਨਹੀਂ ਚਲਾ ਸਕਦਾ ਜੀ।
ਹੂੰ। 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 ਜੀ। ਹੂੰ। ਓਕੇ।
ਹਾਂਜੀ।
ਦੇਖੋ, ਕਈ ਵਾਰੀ ਐ ਹੁੰਦਾ ਨਾ ਕਿ ਤੁਸ ਤੁਹਾਡੇ ਥਰੂ ਵੀ ਕਈ ਆਰਟਿਸਟ ਨੇ ਜਿਹੜੇ ਉਹ ਇੰਡਸਟਰੀ ਦੇ ਵਿੱਚ ਆਏ ਹੋਣਗੇ ਅੱਗੇ।
ਹਾਂਜੀ ਹਾਂ, ਚਲੋ ਮੈਂ ਨਾਮ ਨਹੀਂ ਲਊਂਗਾ ਜੀ ਉਹਨਾਂ ਦਾ, ਪਰ ਜਿਹੜੇ ਉਹ ਗਏ ਨੇ, ਇੱਕ ਅੱਧੇ ਨੂੰ ਛੱਡ ਕੇ ਬਾਕੀ ਤਾਂ ਕੁਝ ਹੁਣ ਮੈਂ ਕਾਲ ਕਰਦੇ ਫੋਨ ਵੀ ਨਹੀਂ ਚੱਕਦੇ ਜੀ, ਕਿਉਂਕਿ ਅਗਲੇ ਕੋਲ ਦੋ ਪੈਸੇ ਆ ਗਏ, ਭੁੱਲ ਜਾਂਦਾ ਜੀ ਅਗਲਾ।
ਹੂੰ। ਹੂੰ। ਇੱਕ ਆਰਟਿਸਟ ਲਈ ਡਾਊਨ ਟੂ ਅਰਥ ਹੋਣਾ ਕਿੰਨਾ ਕੁ ਜ਼ਰੂਰੀ ਹੈ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਬਹੁਤ ਜ਼ਿਆਦਾ। ਜੇ ਤਾਂ ਤੁਸੀਂ ਸਿਰ ਨੀਵੇਂ ਰੱਖੋਗੇ ਤਾਂ ਤਾਂ ਬਹੁਤ ਚੰਗਾ ਹੈ।
ਹੂੰ।
ਅਗਰ ਤੁਸੀਂ ਇਹਨੂੰ ਐਂ ਕਰੋਗੇ ਨਾ, ਮੈਂ ਇਸ ਚੀਜ਼ ਨੂੰ ਬਹੁਤ ਬੁਰਾ ਸਮਝਦਾ ਜੀ।
ਹੂੰ।
ਕੰਮ ਭਲੇ ਹੀ ਤੁਹਾਡੇ ਕੋਲ ਛੋਟਾ ਹੈ ਜਾਂ ਵੱਡਾ ਹੈ, ਪਰ ਆਪਦਾ ਕਦੇ ਵੀ ਧੌਣ ਦੇ ਵਿੱਚ ਕਿੱਲਾ ਨਾ ਰੱਖੋ ਬਸ।
ਓਕੇ।
ਜੇ ਸਿਰ ਤੁਹਾਡਾ ਨੀਵਾਂ ਤਾਂ ਪਰਮਾਤਮਾ ਵੀ ਤੁਹਾਡੇ ਤੇ ਹੱਥ ਰੱਖੂਗਾ। ਜੇ ਤੁਸੀਂ ਸਿਰ ਹੀ ਉੱਚਾ ਕਰ ਲਿਆ, ਉਦੋਂ ਹੱਥ ਧਰਨ ਜੋਗਾ ਨਾ ਹੀ ਨਹੀਂ, ਜਗ੍ਹਾ ਹੀ ਨਾ ਛੱਡੀ, ਫਿਰ ਪਰਮਾਤਮਾ ਵੀ ਹੱਥ ਕਿੱਥੋਂ ਧਰੂਗਾ?
ਹੂੰ। ਜੀ ਬਿਲਕੁਲ।
ਹੁਣ ਸੈੱਟ ਦੇ ਉੱਤੇ ਹੈ ਜੀ, ਦੋ ਤਿੰਨ ਬੱਚੇ ਇਹੋ ਜਿਹੇ ਨੇ ਜਿਹੜੇ ਮੈਨੂੰ ਪੁੱਤਰ, ਮੇਰੇ ਲੜਕਾ ਨਹੀਂ ਹੈਗਾ ਜੀ, ਇਕੱਲੀਆਂ ਬੇਟੀਆਂ ਬੇਟੀਆਂ ਸਾਡੇ ਜੀ ਦੋ, ਤਾਰੀ ਗਦੜਿਆਣੀ ਵਾਲਾ ਜੀ ਜਾਂ ਮੁੰਡਾ ਇਸ਼ੂ ਹੈ ਜੀ ਰੰਗੜਿਆਲ ਤੋਂ, ਉਹ ਬੱਚੇ ਮੇਰੇ ਨਾਲ ਪੁੱਤਾਂ ਵਾਂਗੂ ਖੜ੍ਹਦੇ ਜੀ ਉਹ।
ਹੂੰ। ਜੀ। ਜੀ। ਹੂੰ। ਜੀ। ਓਕੇ।
ਹਾਂਜੀ।
ਤੇ ਫਿਰ ਤੁਸੀਂ ਇਸ ਇੱਧਰ ਕਿਵੇਂ ਆਏ, ਸ਼ਾਰਟ ਮੂਵੀਜ਼ ਵੱਲ ਕਿਵੇਂ ਆਏ?
ਜਿਹੜਾ ਤਾਂ ਮੇਰਾ ਥੀਏਟਰ ਦਾ ਤਾਂ ਸ਼ੌਂਕ ਸੀਗਾ ਹੀ ਸੀਗਾ ਜੀ।
ਹੂੰ।
ਮੇਰੇ ਨਾਲ ਗੁਆਂਢ 'ਚ ਜੀ ਮੁੰਡਾ ਰਾਜੂ ਮਾਨਸਾ, ਉਹ ਪਹਿਲਾਂ ਟਿਕਟੋਕ ਬਣਾਉਂਦਾ ਹੁੰਦਾ ਜੀ ਉਹ।
ਓਕੇ, ਹਾਂਜੀ। ਹੂੰ।
ਉਹ ਇੱਕ ਦਿਨ ਕਹਿੰਦਾ, ਅੰਕਲ ਮਾੜਾ ਜਿਹਾ ਇੱਕ ਸ਼ਾਟ ਹੈ, ਕਰੋਗੇ? ਮੈਂ ਕਿਹਾ ਚੱਲ ਬੇਟਾ ਵਗ ਜਾਂਦੇ ਹਾਂ।
ਹੂੰ।
ਉਹ ਵੀ ਬੱਚਾ ਹੋਣਹਾਰ ਬੱਚਾ ਜੀ ਉਹ ਰਾਜੂ ਮਾਨਸਾ, ਬਸ ਉੱਥੋਂ ਸਟਾਰਟ ਹੋ ਗਿਆ ਜੀ।
ਹੂੰ। ਹੂੰ।
ਫਿਰ ਜ਼ਿਆਦਾ ਹੱਥ ਫੜਿਆ ਮੇਰਾ ਲਵਪ੍ਰੀਤ ਘੁਮਾਣ ਨੇ ਜੀ।
ਓਕੇ।
ਹਾਂਜੀ, ਫਿਰ ਬਾਕੀ ਇਹਨੇ ਜ਼ਿਆਦਾ ਕੰਮ ਦਿੱਤਾ ਜੀ ਮੈਨੂੰ।
ਹੂੰ, ਤੁਸੀਂ ਸਿਰਫ ਮਾਨਸਾ ਏਰੀਏ ਦੇ ਵਿੱਚ ਹੀ ਕੰਮ ਕਰਦੇ ਹੋ ਜਾਂ ਫਿਰ ਜਿਵੇਂ ਸੰਗਰੂਰ ਦੇ ਵਿੱਚ ਕਾਫੀ ਸਾਰੇ YouTube channels ਹੈਗੇ ਨੇ, ਉਹਨਾਂ ਨਾਲ ਵੀ ਕੰਮ ਕਰਦੇ ਹੋ?
ਨਹੀਂ, ਐਂ ਤਾਂ ਮੁੰਡੇ ਜੱਸ ਸ਼ੇਰੋਂ ਵਾਲੇ ਨੇ ਜੀ, ਉਹ ਸੰਗਰੂਰ ਜ਼ਿਲ੍ਹੇ 'ਚ ਹੀ ਨੇ, ਅਤੇ ਜਾਂ ਉੱਧਰੋਂ ਮੁੰਡਾ ਕੀਰਤ ਭਟਾਲ ਚੈਨਲ, ਸਤਨਾਮ ਹੈ ਮੁੰਡੇ ਦਾ ਨਾਮ ਜੀ, ਉਹਦੇ ਚੈਨਲ 'ਤੇ ਉਹਦੇ ਚੈਨਲ 'ਤੇ ਵੀ ਮੈਨੂੰ ਤਾਰੀ ਲੈ ਕੇ ਗਿਆ ਸੀ ਗਦੜਿਆਣੀ ਵਾਲਾ ਮੁੰਡਾ ਜੀ, ਮੈਂ ਨਹੀਂ ਵਿਚਾਰੇ ਨੂੰ ਜਾਣਦਾ ਸੀ।
ਹੂੰ। ਜੀ। ਜੀ। ਹੂੰ। ਓਕੇ। ਹੂੰ।
ਸੁੱਖ ਸਾਹਿਬ ਦੇ ਚੈਨਲ 'ਤੇ ਗਿਆ ਜੀ।
ਓਕੇ।
ਅਤੇ ਜਾਂ ਹੁਣ ਆਹ ਪਿੱਛੇ ਜੇ ਕਰਕੇ ਆਇਆ ਸੀ ਮੈਂ ਇਹਨਾਂ ਨਾਲ ਆਪਣਾ ਇੰਦਰ ਭਾਗੂ ਨਾਲ, ਉਹਨਾਂ ਨਾਲ ਗਿਆ ਸੀਗਾ ਜੀ।
ਓਕੇ।
ਇੱਕ ਫਿਲਮ ਮੈਂ ਉਹਨਾਂ ਨਾਲ ਕੀਤੀ ਹੈ ਜੀ।
ਜੀ।
ਹਾਂਜੀ, ਐਂ ਤਾਂ ਬਾਕੀ ਬਹੁਤ ਨੇ ਆ ਢਿੱਲੋਂ ਮਾਨਸਾ ਵਾਲੇ, ਇਹ ਵੀ ਮੈਨੂੰ ਦਿੰਦੇ ਰਹਿੰਦੇ ਆ ਜੀ ਕੰਮ, ਜਦੋਂ ਵੀ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ ਕੰਮ ਦਿੰਦੇ ਆ ਜੀ ਇਹ।
ਹੂੰ। ਜੀ। ਜੀ।
ਹਾਂ।
ਕੀ ਲੱਗਦਾ ਤੁਹਾਨੂੰ ਕਿ ਜਿਹੜੇ YouTube channels ਨੇ, ਕੀ ਫਿਊਚਰ ਹੈ ਇਹਨਾਂ ਦਾ?
ਮੈਡਮ, ਅਗਰ ਤਾਂ ਇਹ ਸਹੀ ਢੰਗ ਨਾਲ ਚੱਲਦੇ, ਫਿਊਚਰ ਹੈਗਾ ਜੀ ਇਹਨਾਂ ਦਾ।
ਹੂੰ।
ਅਗਰ ਉਸ ਨੂੰ ਇਹ ਗਲਤ ਇਸਤੇਮਾਲ ਕਰਨਗੇ, ਫਿਰ ਨਹੀਂ ਹੈਗਾ ਜੀ।
ਹੂੰ। ਓਕੇ।
ਹਾਂਜੀ, ਫਿਰ ਨਹੀਂ ਹੈਗਾ, ਫਿਰ ਫੇਲ ਹੋਣਾ ਜੀ।
ਹੂੰ।
ਹੁਣ ਜਿਹੜੇ ਚੈਨਲ ਵਧੀਆ ਕਾਮਯਾਬ ਚੈਨਲ ਨੇ, ਜਿਹੜੇ ਮੁੰਡੇ ਸਹੀ ਕੰਮ ਕਰੀ ਜਾਂਦੇ, ਉਹ ਲੜਕੀ ਹੈ, ਕੋਈ ਮੁੰਡਾ ਹੈ, ਕੋਈ ਵੀ ਹੈ ਜੀ, ਤਾਂ ਉਹਨਾਂ ਦੇ ਚੈਨਲ ਵਧੀਆ ਚੱਲੀ ਜਾਂਦੇ ਜੀ।
ਹੂੰ। ਜੀ ਬਿਲਕੁਲ। ਸਰ ਦੇਖੋ, ਇੰਨੇ ਵੱਡੇ ਫਨਕਾਰਾਂ ਨਾਲ ਕੰਮ ਤੁਸੀਂ ਕੀਤਾ ਹੈ, ਕਰਦੇ ਵੀ ਹੋ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਪ੍ਰਮਾਤਮਾ ਕਰੇ ਤੁਹਾਨੂੰ ਹੋਰ ਵੀ ਮੌਕਾ ਮਿਲੇ। ਤੇ ਉਹਦੇ ਨਾਲ ਨਾਲ ਤੁਸੀਂ ਰਾਜ ਮਿਸਤਰੀ ਦਾ ਕੰਮ ਵੀ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿਵੇਂ ਅਹ, ਕਿਵੇਂ ਲੈ ਕੇ ਚੱਲਦੇ ਹੋ ਤੁਸੀਂ ਇਹਨਾਂ ਨੂੰ, ਦੋਨਾਂ ਚੀਜ਼ਾਂ ਨੂੰ?
ਮੈਡਮ ਦੇਖੋ, ਇੱਕ ਆਪਦਾ ਘਰ ਚਲਾਉਣ ਲਈ, ਦੇਖੋ YouTube 'ਤੇ ਹਰ ਟਾਈਮ ਕੰਮ ਕਈ ਵਾਰੀ ਨਹੀਂ ਮਿਲਦਾ ਜੀ, ਜਾਂ ਵੱਡਾ ਵੀ ਕੰਮ ਕੋਈ ਨਹੀਂ ਮਿਲਦਾ ਜੀ।
ਜੀ। ਜੀ ਬਿਲਕੁਲ। ਹੂੰ।
ਉਹ ਮੇਰਾ ਕਿੱਤਾ ਜੀ ਪਰਿਵਾਰ ਚਲਾਉਣ ਵਾਸਤੇ, ਉਹ ਵੀ ਮੈਨੂੰ ਕਰਨਾ ਪੈਂਦਾ ਜੀ।
ਜੀ। ਓਕੇ।
ਪਰ ਉਹਦੇ 'ਚ ਇਹ ਹੈ ਜੀ, ਉਹ ਕੰਮ ਜਦੋਂ ਅਸੀਂ ਕਰਦੇ ਹਾਂ ਜੀ, ਕੁਛ ਕੁ ਮਾਲਕ ਤਾਂ ਹੁੰਦੇ ਨੇ ਵਿਚਾਰੇ ਬਹੁਤ ਚੰਗੇ, ਕੁਛ ਕੁ ਦੇ ਅਸੀਂ ਕਿੰਨਾ ਵੀ ਕੰਮ ਕਰ ਦਈਏ, ਇਹ ਨਹੀਂ ਵੀ ਮੈਂ ਜਾਤ ਦਾ ਮਿਸਤਰੀ ਹਾਂ ਤਾਂ ਕਰਕੇ, ਜਿਹੜਾ ਬੰਦਾ ਮਿਸਤਰੀ ਦਾ ਲੇਬਰ ਦਾ ਕੰਮ ਕਰਦਾ ਸੀ, ਚਾਹੇ ਮਹਿਲ ਉਸਾਰ ਕੇ ਦੇ ਦਈਏ, ਪਰ ਜਿਹੜਾ ਸਾਡਾ ਐਂਡ ਹੁੰਦਾ ਕੰਮ ਖਤਮ ਹੋਣ ਦਾ, ਉਹ ਕਦੇ ਵੀ ਚੰਗਾ ਨਹੀਂ ਹੁੰਦਾ ਜੀ।
ਹੂੰ। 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 ਜੀ। ਹੂੰ। ਹੂੰ। ਹੂੰ।
ਐਂਡ 'ਤੇ ਅਗਲੇ ਨੂੰ ਇਹ ਹੁੰਦਾ ਮਿਸਤਰੀ ਪੈਸੇ ਵਾਲੇ ਲੈ ਗਿਆ, ਮਿਸਤਰੀ ਨੇ ਦਿਨ ਵਾਲੇ ਲਾਤੇ।
ਅੱਛਾ। ਹੂੰ।
ਪਰ ਕੁਛ ਕੁ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਇਸ ਕੰਮ ਨੂੰ ਵੀ ਇੱਜ਼ਤ ਮਾਨ ਦਿੰਦੇ ਨੇ। ਜਿਸ ਤਰ੍ਹਾਂ ਕਿ ਮੈਂ ਸੋਲਾਂ ਸਾਲ ਲਾਇਆ ਜੀ ਸਿੰਗਲ ਸਟਾਰ ਸਕੂਲ ਮਾਨਸਾ ਜੀ, ਉਹਨਾਂ ਦੇ ਮੈਂ ਸੋਲਾਂ ਸਾਲ ਲਾਇਆ ਜੀ ਐਜ ਏ ਰਾਜ ਮਿਸਤਰੀ।
ਹੂੰ। ਓਕੇ। ਹੂੰ। ਓਕੇ।
ਉਹ ਇਹੋ ਜਿਹੇ ਇਨਸਾਨ ਨੇ, ਟਾਈਮ 'ਤੇ ਪੈਸਾ, ਪੈਸਾ ਵੱਧ, ਹਰ ਇੱਕ ਸਹੂਲਤ ਦਿੰਦੇ ਜੀ ਉਹ।
ਹੂੰ। ਠੀਕ ਹੈ।
ਉਹਨਾਂ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ 'ਚ ਖਾਸ ਕਰ ਮੁੰਡਾ ਰਾਣਾ ਉਹਨਾਂ ਕੋਲੇ, ਉਹ ਲੇਬਰ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ ਉਹ।
ਹੂੰ। ਓਕੇ।
ਨਹੀਂ ਤਾਂ ਆਮ ਅਗਲਾ ਕਹਿੰਦਾ ਮਿਸਤਰੀ ਨੇ ਘਰ ਪਾਇਆ ਚਲੋ ਜੀ, ਪਰ ਨਹੀਂ, ਉਹ ਇੱਜ਼ਤ ਮਾਨ ਦਿੰਦੇ ਆ ਜੀ ਉਹ।
ਹੂੰ, ਜੀ। ਜੀ ਬਿਲਕੁਲ।
ਸਾਈਂ ਮੰਦਰ ਇੱਧਰ ਕੈਂਚੀਆਂ ਕੋਲੇ ਜੀ, ਉਹ ਮੇਰਾ ਬਣਾਇਆ ਹੋਇਆ ਜੀ ਵੱਡਾ।
ਜੀ। ਅੱਛਾ।
ਹਾਂਜੀ
ਜੀ। ਤੇ ਥੀਏਟਰ ਵੀ ਤੁਸੀਂ ਕੀਤਾ ਹੈ ਨਾ?
ਹਾਂਜੀ ਹਾਂ।
ਕਿੰਨਾ ਕਿੰਨਾ ਨਾਲ ਕੀਤਾ ਥੀਏਟਰ?
ਥੀਏਟਰ ਸਾਡਾ ਆਪਦਾ ਹੀ ਸੀਗਾ ਜੀ, ਹਾਸ਼ਮੀ ਨਾਟਕ ਬਣਾਇਆ ਹੋਇਆ, ਆਪਦਾ ਹੀ ਥੀਏਟਰ ਬਣਾਇਆ ਹੋਇਆ ਸੀਗਾ ਜੀ, ਆਪਦੇ ਹੀ ਸਾਡੇ ਆਰਟਿਸਟ ਹੁੰਦੇ ਸੀਗੇ ਜੀ।
ਓਕੇ। ਹੂੰ। ਹੂੰ। ਤੇ ਥੀਏਟਰ ਦੇ ਵਿੱਚ ਤਾਂ ਕੋਈ ਬਾਹਲੀ ਲੰਬੀ ਚੌੜੀ ਇਨਕਮ ਨਹੀਂ ਹੁੰਦੀ ਗੀ।
ਨਾ ਜੀ ਨਾ ਨਾ, ਥੀਏਟਰ ਦਾ ਆਪਦੇ ਕੋਲੋਂ ਪੈਸੇ ਖਰਚ ਕਰਕੇ ਸਟੇਜ ਕਰਕੇ ਆਉਂਦੇ ਰਹੇ ਜੀ।
ਹੂੰ। ਜੀ।
ਮੰਨ ਲਓ ਕੰਪੀਟੀਸ਼ਨ ਲੜਨ ਵਾਗੇ ਤਾਂ ਵੀ ਆਪਦੇ ਕੋਲੋਂ ਪੈਸੇ ਲਾ ਕੇ ਜੀ, ਕਿਸੇ ਪੇਂਡੂ ਕੋਈ ਸਟੇਜ ਆ ਗਈ, ਕਿਤੇ ਐਂ ਹੁੰਦਾ ਵੀ ਆ ਇੰਨੇ ਕੁ ਪੈਸੇ ਮਿਲ ਗਏ, ਹਜ਼ਾਰ ਮਿਲ ਗਿਆ, ਪੰਦਰਾਂ ਸੌ ਮਿਲ ਗਿਆ, ਉਹ ਵੀ ਐ ਹੁੰਦਾ ਵੀ ਆਪਦੀ ਜੇਬ 'ਚ ਬਚੇ ਚਾਹੇ ਨਾ ਬਚੇ, ਯਾਰ ਜਿਹੜੇ ਨਾਲ ਲੈ ਕੇ ਗਿਆ ਉਹਨਾਂ ਨੂੰ ਦਿਓ, ਕਿਉਂਕਿ ਉਹ ਲੜਕੀਆਂ ਹੁੰਦੀਆਂ ਜਾਂ ਕੋਈ ਸਿਆਣੀ ਉਮਰ ਦੀ ਔਰਤ ਹੁੰਦੀ ਜੀ, ਉਹਨਾਂ ਨੂੰ ਪੈਸੇ ਪਹਿਲਾਂ ਦਿੰਦੇ, ਆਪਦੇ ਕੋਲ ਬਚਣਾ ਜਾਂ ਨਾ ਬਚਣਾ ਜੀ।
ਹੂੰ। ਜੀ। ਹੂੰ। ਆਰਟਿਸਟ। ਜੀ। ਹੂੰ। ਹੂੰ। ਹੂੰ।
ਥੀਏਟਰ ਇੱਕ ਸ਼ੌਂਕ ਸੀਗਾ ਜੀ, ਥੀਏਟਰ ਦੇ ਸਿਰ 'ਤੇ ਹੀ ਆਹ ਕੁਛ ਮਿਲਿਆ ਜੀ ਅੱਜ, ਜਿਹੜਾ ਕੁਛ ਹੁਣ ਕਰੀ ਜਾਂਦੇ ਹਾਂ ਜੀ, ਉਸੇ ਨੇ ਹੀ ਦਿੱਤਾ ਜੀ।
ਜੀ। ਜੀ ਬਿਲਕੁਲ। ਹੂੰ।
ਤੁਸੀਂ ਮਾਨਸਾ ਏਰੀਏ ਦੇ ਵਿੱਚ ਅ, ਹੈਗੇ ਹੋ, ਹਨਾ?
ਹਾਂਜੀ ਹਾਂਜੀ।
ਤੇ ਮਾਨਸਾ ਜਿਹੜਾ ਤਕਰੀਬਨ ਕਾਫੀ ਆਰਟਿਸਟ ਨੇ ਜਿਹੜੇ ਉਹ ਮਾਨਸਾ ਤੋਂ ਉੱਠੇ ਹੈ।
ਹਾਂਜੀ ਹਾਂਜੀ।
ਅਜਮੇਰ ਔਲਖ ਹੋਣਾ ਤੋਂ ਲੈ ਕੇ ਸਿੱਧੂ ਮੂਸੇਵਾਲੇ ਤੱਕ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚੋਂ ਇਹਨਾਂ ਇਹ ਮਾਨਸਾ ਏਰੀਏ ਦੇ ਵਿੱਚੋਂ ਹੀ ਆਏ ਨੇ।
ਹਾਂਜੀ ਹਾਂ।
ਕੀ ਤੁਹਾਨੂੰ ਕਦੇ ਮੌਕਾ ਮਿਲਿਆ ਕਿ ਇਹਨਾਂ ਆਰਟਿਸਟਾਂ ਦੇ ਨਾਲ ਮਿਲਣ ਦਾ?
ਨਹੀਂ, ਅਜਮੇਰ ਔਲਖ ਜੀ ਤਾਂ ਮਿਲਦੇ ਹੀ ਰਹਿੰਦੇ ਸੀਗੇ ਜੀ।
ਜੀ।
ਜਿਹੜੇ ਸਿੱਧੂ ਮੂਸੇ ਵਾਲੇ ਸੀਗੇ, ਉਹ ਦੋ ਚਾਰ ਵਾਰੀ ਮਿਲੇ ਆ ਤੇ ਬਹੁਤ ਨਿਮਰਤਾ ਨਾਲ, ਜਿਵੇਂ ਇੱਕ ਬੱਚਾ ਆਪਦੇ ਬਾਪ ਨੂੰ ਮਿਲਦਾ।
ਹੂੰ। ਜੀ। ਹੂੰ।
ਇੱਕ ਦੋ ਵਾਰੀ ਮਿਲੇ ਵਿਚਾਰੇ, ਉਹ ਵੀ ਜਦੋਂ ਇਲੈਕਸ਼ਨ ਟਾਈਮ ਤੋਂ ਥੋੜ੍ਹਾ ਟਾਈਮ ਪਹਿਲਾਂ, ਇੱਕ ਇਲੈਕਸ਼ਨ ਟਾਈਮ 'ਤੇ, ਜਾਂ ਇੱਕ ਵਾਰੀ ਇਹ ਸੀਗਾ ਦੀਵਾਲੀ ਦਾ ਦਿਨ ਸੀਗਾ ਜੀ, ਮੇਰਾ ਭਤੀਜਾ ਮੇਰੇ ਨਾਲ ਸੀ, ਕਹਿੰਦਾ ਚਾਚਾ ਵੀ ਸਿੱਧੂ ਮੂਸੇ ਵਾਲੇ ਜਾਂਦੇ ਨੇ, ਕਹਿੰਦਾ ਮੈਂ ਫੋਟੋ ਕਰਾਉਣੀ ਹੈ, ਰੋਕ ਲੈਣਗੇ।
ਜੀ। ਜੀ ਬਿਲਕੁਲ। ਹੂੰ। ਹੂੰ। ਓਕੇ।
ਕੁਦਰਤੀ ਮੈਂ ਮਾੜਾ ਜਿਹਾ ਇਸ ਤਰ੍ਹਾਂ ਕੀਤਾ ਜਾਂ ਸਾਡੇ ਓਵਰ ਬ੍ਰਿਜ ਇੱਥੇ ਸਰਸਾ ਰੋਡ 'ਤੇ, ਉਹ ਬਿੱਲੀ ਜੀਪ ਦੇ ਵਿੱਚ ਬੈਠੇ, ਉਹਨੇ ਉਹਦੀ ਗੱਡੀ ਰੋਕੀ, ਨਮਰਤਾ ਨਾਲ ਉਹਨੇ ਫੋਟੋਆਂ ਕਰਾਈਆਂ ਜੀ।
ਹੂੰ। ਹੂੰ।
ਬੰਦੇ 'ਚ ਕੋਈ ਆਕੜ ਨਹੀਂ ਉਹਦੇ 'ਚ।
ਅੱਛਾ। ਜੀ। ਬਿਲਕੁਲ। ਤੇ ਇੱਕ ਕੋਈ ਜਿਵੇਂ ਤੁਸੀਂ ਪਹਿਲਾਂ ਤੋਂ ਹੀ ਟਰੱਕ ਡਰਾਈਵਰ ਬਹੁਤ ਪੁਰਾਣੀ ਫਿਲਮ ਹੈ, ਹਨਾ?
ਹਾਂਜੀ ਹਾਂਜੀ।
ਕਿ ਉਦੋਂ ਤੋਂ ਸ਼ੁਰੂਆਤ ਕੀਤੀ, ਪਹਿਲੀ ਫਿਲਮ ਉਹੀ ਸੀਗੀ ਤੁਹਾਡੀ ਟਰੱਕ ਡਰਾਈਵਰ?
ਪਹਿਲੀ ਉਹੀ ਸੀਗੀ ਜੀ, ਪਹਿਲੀ ਉਹੀ ਸੀਗੀ ਜੀ।
ਠੀਕ ਹੈ, ਤੇ ਕੋਈ ਮਤਲਬ ਸੈੱਟ ਦੇ ਉੱਪਰ ਕੋਈ ਅਜਿਹੀ ਯਾਦ ਹੁੰਦੀ ਹੈ ਜਿਹੜੀ ਸਾਨੂੰ ਲੱਗਦਾ ਹੁੰਦਾ ਵੀ ਅੱਜ ਵੀ ਸਾਡੇ ਚੇਤਿਆਂ ਦੇ ਵਿੱਚ ਘੁੰਮਦੀ ਹੈ?
ਉਹ ਯਾਦ ਨਹੀਂ, ਇੱਕ ਘਟਨਾ ਸੀਗੀ ਜੀ, ਜਦੋਂ ਅਸੀਂ ਸਰਦਾਰੀ ਫਿਲਮ ਕਰ ਰਹੇ ਸੀ, ਉਹ ਨਾ ਮੰਨ ਲਓ ਉੱਥੇ ਜਿਵੇਂ ਆਹ ਘੱਗਰ ਦਰਿਆ ਜਿਹਨੂੰ ਕਹਿ ਦਿੰਦੇ ਜੀ, ਉੱਧਰ ਵੀ ਇਸ ਤਰ੍ਹਾਂ ਦਾ ਦਰਿਆ ਜਿਹਾ ਹੈਗਾ ਜੀ, ਉੱਥੋਂ ਆ ਰੇਤਾ ਨਿਕਲਦਾ ਜੀ।
ਹੂੰ। ਹੂੰ। ਜੀ। ਹੂੰ। ਜੀ।
ਗੁੱਗੂ ਗਿੱਲ ਜੀ ਦਾ ਸੀਨ ਸੀਗਾ ਅਤੇ ਟ੍ਰੇਨ ਵਾਲੀ ਜਿਹੜੀ ਪਟੜੀ ਹੁੰਦੀ ਹੈ ਜੀ, ਉਹ ਜਿਹੜਾ ਪੁਲ ਬਣਿਆ ਹੋਇਆ ਸੀਗਾ, ਜਿਵੇਂ ਆਮ ਪੁਲ ਨੇ ਉਸ ਤਰ੍ਹਾਂ ਨਹੀਂ ਸੀ, ਉਹ ਚਾਦਰਾਂ ਜਿਹੀਆਂ ਪਾ ਕੇ ਬਸ ਐ ਨਾ ਪਿੱਲਰਾਂ ਦੇ ਉੱਤੇ ਲਾਈਨਾਂ ਧਰੀਆਂ ਹੋਈਆਂ ਜੀ ਉਹਨਾਂ ਨੇ, ਉੱਥੇ ਸਾਈਡ 'ਤੇ ਜਗ੍ਹਾ ਕੋਈ ਨਹੀਂ ਹੈਗੀ ਜੀ।
ਹੂੰ। ਅੱਛਾ। ਅੱਛਾ।
ਮੈਨੂੰ ਜਿਹੜੇ ਫਾਈਟ ਵਾਲੇ ਸੀਗੇ ਜੀ, ਉਹਨਾਂ ਨੇ ਭੇਜਤਾ ਵੀ ਪੁਲ ਚੈੱਕ ਕਰਕੇ ਆਓ।
ਅੱਛਾ।
ਮੈਂ ਪੁਲ ਚੈੱਕ ਕਰਨ ਤਾਂ ਵਗ ਗਿਆ ਜੀ, ਅਤੇ ਪਿੱਛੋਂ ਇਹ ਮੋੜ ਸੀਗਾ ਲੈਣ ਦਾ ਜੀ, ਜਿਵੇਂ ਮੰਨ ਲਓ ਸਰਕੜਾ ਕਹਿ ਦਿੰਦੇ ਜਿਸ ਨੂੰ ਆਪਾਂ, ਜੇ ਪੰਨੀ ਜੀ ਕਹਿ ਦਿੰਦੇ ਜੀ, ਉਹ ਖੜ੍ਹੀ ਸੀ ਪਿੱਛੋਂ ਮੋੜ 'ਚ।
ਹੂੰ। ਹੂੰ। ਹਾਂਜੀ ਹਾਂਜੀ। ਓਕੇ।
ਮੈਂ ਚੈੱਕ ਕਰਕੇ ਵਾਪਸ ਆ ਰਿਹਾ, ਪਿੱਛੋਂ ਮੈਨੂੰ ਪਤਾ ਨਹੀਂ ਮੇਰੇ ਟ੍ਰੇਨ ਆ ਰਹੀ ਆ।
ਅੱਛਾ।
ਹਾਂਜੀ, ਬਸ ਥੋੜ੍ਹਾ ਜਿਹਾ ਫਰਕ ਰਹਿ ਗਿਆ, ਨਹੀਂ ਟ੍ਰੇਨ ਨੇ ਮੈਨੂੰ ਵੱਢ ਦੇਣਾ ਸੀ। ਉਹ ਜਿਹੜੇ ਗੱਦੇ ਲਾਏ ਸੀ ਜਿੱਥੇ ਗੁੱਗੂ ਗਿੱਲ ਜੀ ਨੇ ਪੁਲ ਤੋਂ ਛਾਲ ਮਾਰਨੀ ਸੀ, ਮੈਂ ਉਹਨਾਂ ਉੱਤੇ ਜੰਪ ਕਰ ਗਿਆ ਜੀ, ਨਹੀਂ ਗਿਆ ਸੀ ਮੈਂ।
ਹੂੰ। ਅੱਛਾ।
ਹਾਂਜੀ, ਨਹੀਂ ਉੱਥੇ ਮੈਂ ਕੱਟ ਗਿਆ ਸੀਗਾ ਟ੍ਰੇਨ ਥੱਲੇ ਹੀ ਬਸ।
ਠੀਕ ਹੈ। ਜੀ, ਕਿਹੜੀ ਜਗ੍ਹਾ ਇਹ?
ਇਹ ਸਰਦਾਰੀ ਇਹ ਹੁਸ਼ਿਆਰਪੁਰ ਜੀ, ਹੁਸ਼ਿਆਰਪੁਰ ਸੀਗਾ ਜੀ।
ਓਕੇ। ਠੀਕ ਹੈ ਜੀ। ਤੁਸੀਂ ਜਿਵੇਂ ਇਹਨਾਂ ਫਨਕਾਰਾਂ ਨਾਲ ਕੰਮ ਕੀਤਾ ਹੈ ਨਾ, ਦੇਖੋ ਇੱਕ ਹੁੰਦੀ ਹੈ ਰੀਅਲ ਲਾਈਫ, ਇੱਕ ਹੁੰਦੀ ਹੈ ਰੀ ਰੀਲ ਲਾਈਫ, ਦੋਨੋਂ ਬੰਦੇ ਦੀਆਂ ਅਲੱਗ-ਅਲੱਗ ਹੁੰਦੀਆਂ ਨੇ।
ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਪ੍ਰੀਤੀ ਸਪਰੂ ਹੁਣਾਂ ਨਾਲ ਵੀ ਵਿਚਰੇ ਹੋ, ਠੀਕ ਹੈ, ਆਪਣੇ ਟਾਈਮ ਦੇ ਬਹੁਤ ਅੱਛੇ ਆਰਟਿਸਟ ਰਹੇ ਨੇ ਉਹ, ਠੀਕ ਹੈ, ਦਾਰਾ ਸਿੰਘ ਜੀ ਹੁਣਾਂ ਨਾਲ ਕੰਮ ਕੀਤਾ ਤੁਸੀਂ, ਠੀਕ ਹੈ, ਤੇ ਕਿਸ ਤਰੀਕੇ ਦਾ ਨੇਚਰ ਸੀਗਾ ਇਹਨਾਂ ਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਗੁੱਗੂ ਗਿੱਲ ਜੀ ਨੇ ਜੀ, ਉਹਨਾਂ ਦਾ ਨੇਚਰ ਇੰਨਾ ਹੀ ਇੱਕ ਧਾਰਮਿਕ ਖਿਆਲਾਂ ਵਾਲਾ ਜੀ, ਉਹ ਗਰੀਬ ਨੂੰ ਪਿਆਰ ਕਰਨ ਵਾਲੇ ਨੇ।
ਹੂੰ। ਹੂੰ। ਓਕੇ।
ਹਾਂਜੀ, ਜਿਹੜੇ ਪ੍ਰੀਤੀ ਸਪਰੂ ਜੀ ਨੇ ਜੀ, ਉਹਨਾਂ ਦੀ ਮੈਂ ਇੱਕ ਗੱਲ ਦੇਖੀ, ਭਲੇ ਉਹ ਉੱਧਰਲੇ ਨੇ ਜੀ, ਹੈ ਤਾਂ ਉਹ ਕਸ਼ਮੀਰੀ ਪੰਡਤ ਨੇ ਜੀ, ਉਹ ਰਹਿੰਦੇ ਬੰਬੇ ਨੇ, ਮੰਨ ਲਓ ਉਹਨਾਂ ਦੀ ਪਰਵਰਿਸ਼ ਬੰਬੇ ਹੋਈ ਹੈ ਜੀ, ਉਹ ਵੀ ਪੰਜਾਬੀ ਨੂੰ ਪਿਆਰ ਕਰਨ ਵਾਲੇ ਨੇ।
ਹੂੰ। ਅੱਛਾ। ਓਕੇ। ਹੂੰ।
ਅਤੇ ਸੈੱਟ ਦੇ ਉੱਤੇ ਕੰਮ ਪ੍ਰਤੀ ਤਾਂ ਬਹੁਤ ਜ਼ਿਆਦਾ ਸਖਤ ਨੇ ਜੀ ਉਹ, ਪਰ ਜੇ ਆਪਾਂ ਸੈੱਟ 'ਤੇ ਊਂ ਬੈਠੇ ਹਾਂ, ਕੋਈ ਗੱਲਾਂ ਬਾਤਾਂ ਕਰਦੇ ਹਾਂ, ਤਾਂ ਜਿਵੇਂ ਇੱਕ ਪਰਿਵਾਰ ਦਾ ਮੈਂਬਰ ਕਰਦਾ ਹੁੰਦਾ, ਐਂ ਗੱਲਾਂ ਕਰਦੇ ਜੀ।
ਹੂੰ। ਓਕੇ।
ਅਤੇ ਦਾਰਾ ਜੀ ਦਾ ਤਾਂ ਕਹਿਣਾ ਕੀ ਹੈ ਜੀ।
ਹੂੰ।
ਬਲਕਿ ਮੈਂ ਤਾਂ ਰਾਜ ਬੱਬਰ ਜੀ ਬੰਦੇ ਮੌਜੂਦਾ ਐਮ ਪੀ ਸੀ, ਜਦੋਂ ਮੈਂ ਫਿਲਮ ਉਹਨਾਂ ਨਾਲ ਕੀਤੀ ਸੀਗੀ ਜੀ, ਮੈਂ ਪਰਦੇ 'ਤੇ ਨਹੀਂ ਸੀਗਾ ਜੀ, ਹੈਗਾ ਸੀ, ਪਰ ਉਹ ਕਿਸੇ ਕਾਰਨ ਰੀਸ਼ੂਟ ਹੋ ਗਈ ਫਿਲਮ, ਉਹ ਉਹ ਦੁਬਾਰੇ ਬਣੀ ਸੀ, ਉਹ ਬਸ ਤੁਹਾਨੂੰ ਬਾਅਦ 'ਚ ਦੱਸੂਗਾ ਜੀ ਕਾਰਨ।
ਜੀ। ਹੂੰ। ਹੂੰ, ਹੂੰ। ਓਕੇ। ਜੀ।
ਉਹ ਵੀ ਇਨਸਾਨ ਐਡੇ ਚੰਗੇ, ਇੰਨਾ ਬੰਦਾ ਉੱਪਰਲੀ ਪਦਵੀ ਤੋਂ ਹੋ ਕੇ, ਮੌਜੂਦਾ ਐਮ ਪੀ ਹੋ ਕੇ ਜੀ, ਫੇਰ ਵੀ ਉਹਦੇ 'ਚ ਕੋਈ ਆਕੜ ਨਹੀਂ ਜੀ।
ਹੂੰ। ਹੂੰ। ਤੇ ਕੰਪੈਰੇਟਿਵਲੀ ਜਿਹੜੇ ਅੱਜ ਦੇ ਆਰਟਿਸਟ ਨੇ, ਹਨਾ, ਇਹ ਤਾਂ ਦੇਖੋ ਪਹਿਲਾਂ ਹੀ ਐਸਟੈਬਲਿਸ਼ਡ ਹੈਗੇ ਹੀ ਸੀਗੇ, ਜਿਹੜੇ ਅੱਜ ਕੱਲ੍ਹ ਦੇ ਆਰਟਿਸਟ ਤੇ ਉਹ ਵਾਲਿਆਂ, ਉਹਨਾਂ ਦੇ ਵਿੱਚ ਕੀ ਤੁਸੀਂ ਫਰਕ ਮਹਿਸੂਸ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਫਰਕ ਇਹ ਹੈ ਜੀ, ਜਿਹੜੇ ਅੱਜ ਵਾਲੇ ਨਾ ਇੱਕੋ ਦਮ ਛਾਲ ਮਾਰ ਕੇ ਜਾਣਾ ਚਾਹੁੰਦੇ ਆ ਜੀ, ਉਹ ਜਿਹੜੇ ਹੈਗੇ ਨੇ ਉਹਨਾਂ ਨੇ ਹੌਲੀ ਹੌਲੀ ਮੰਜ਼ਿਲ ਪਾਈ ਹੈ ਜੀ, ਉਹਨਾਂ ਨੇ ਇੱਕੋ ਦਮ ਮੰਜ਼ਿਲ ਨਹੀਂ ਪਾਈ।
ਹੂੰ। ਹੂੰ। ਜੀ।
ਹੁਣ ਤੁਸੀਂ ਚਾਹੇ ਅੱਜ ਦੇ ਸਿੰਗਰ ਲਾ ਲਓ, ਅੱਜ ਦੇ ਸਿੰਗਰਾਂ ਨੂੰ ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਹੋਣਾ ਵੀ ਹਾਰਮੋਨੀਅਮ ਦੇ ਸੁਰ ਕਿਹੜੇ ਆ ਜੀ।
ਹੂੰ। ਹੂੰ।
ਗਾਣਾ ਗਾਇਆ, ਮਿਊਜ਼ਿਕ ਬਾਅਦ ਚ ਲਵਾਇਆ, ਚਲੋ ਜੀ ਸਿੰਗਰ।
ਹੂੰ।
ਜਾਂ ਹੁਣ ਜਿਹੜੇ ਆਰਟਿਸਟ ਹੈ, ਜਿਹਦੇ ਕੋਲ ਦੋ ਪੈਸੇ ਹੈਗੇ, ਉਹ ਸਿੱਧੀ ਐਂਟਰੀ ਹੈ ਜੀ ਉਹਨਾਂ ਦੀ,
ਓਕੇ।
ਪਰ ਉਹ ਸਿੱਖ ਕੇ ਕੁਛ ਨਹੀਂ ਗਏ ਜੀ ਉਹ।
ਹੂੰ।
ਆਹ ਫਰਕ ਹੈ ਜੀ ਉਹਨਾਂ 'ਚ ਤੇ ਅੱਜ ਦੇ ਜੀ।
ਜੀ। ਕਿਹੜੇ ਸਿੰਗਰ ਹੈ ਅੱਜ ਕੱਲ੍ਹ ਦੇ, ਹੁਣ ਦੇ ਟਾਈਮ ਦੇ ਕਿਹੜੇ ਸਿੰਗਰ ਹੈ ਜਿਹੜੇ ਤੁਹਾਨੂੰ ਐ ਲੱਗਦਾ ਵੀ ਹਾਂ ਬਹੁਤ ਵਧੀਆ ਗਾਉਂਦੇ ਨੇ?
ਮੈਂ ਜਿਹੜਾ ਤਾਂ ਮਾਨਸਾ ਇਲਾਕੇ 'ਚੋਂ ਕਹਿ ਸਕਦਾ ਯਾਰ ਨੇ ਵਧੀਆ ਕਰ ਰਿਹਾ ਜੀ।
ਜੀ।
ਚਲੋ ਲਾਭ ਹੀਰਾ ਜੀ ਤਾਂ ਪੁਰਾਣੇ ਹੋ ਗਏ, ਜਾਂ ਸਾਡੇ ਆ ਬੱਚਾ ਇੱਥੇ ਨੇੜੇ ਹੈ ਕੋਰ ਵਾਲਾ ਮਾਨ, ਉਹ ਵਧੀਆ ਗਾ ਰਿਹਾ ਜੀ।
ਹੂੰ। ਹਾਂਜੀ। ਜੀ।
ਇਹ ਕੁਛ ਕੁ ਹੈਗੇ ਨੇ ਜੀ ਜਿਹੜੇ ਵਧੀਆ ਗਾਉਂਦੇ ਨੇ।
ਜੀ।
ਹਾਂਜੀ।
ਹਰਦੀਪ ਗਰੇਵਾਲ ਹੁਣਾਂ ਨਾਲ ਕਦੇ ਤੁਹਾਡਾ ਸਬੱਬ ਹੋਇਆ?
ਨਹੀਂ ਜੀ, ਨਹੀਂ ਨਹੀਂ, ਉਹਨਾਂ ਨਾਲ ਨਹੀਂ ਜੀ।
ਹੂੰ।
ਤੁਸੀਂ ਕੋਈ ਟਾਈਮ ਇਹੋ ਜਿਹਾ ਵੀ ਸੀਗਾ ਜੀ, ਇੱਥੇ ਮਾਨਸਾ ਇੱਕ ਨਾ ਜੀ ਸ਼ੋਪ ਹੈ ਉਹਨਾਂ ਦੀ, ਉਹਨਾਂ ਨੇ ਬਹੁਤ ਬਹੁਤ ਵੱਡੇ ਵੱਡੇ ਆਰਟਿਸਟ ਉਹਨਾਂ ਨੇ ਰਿਕਾਰਡਿੰਗ ਕਰੀ ਹੋਈ ਸੀ ਉਹਨਾਂ ਨੇ ਜੀ।
ਓਕੇ। ਜੀ।
ਕੋਈ ਟਾਈਮ ਇਹੋ ਜਿਹਾ ਵੀ ਸੀਗਾ, ਮੈਂ ਨਾਲ ਕੰਮ ਕਰ ਰਿਹਾ, ਦਲਜੀਤ, ਹਾਂਜੀ, ਦਿਲਜੀਤ ਦੋਸਾਂਝ, ਬਲਵੀਰ ਬੋਪਾਰਾਏ, ਕੁਲਵਿੰਦਰ ਢਿੱਲੋਂ ਜੀ, ਤਾਂ ਉੱਥੇ ਇਕੱਠੇ ਸਾਡੇ ਮਾਨਸਾ ਇੱਕ ਜਗ੍ਹਾ 'ਤੇ ਆਏ ਸੀ ਉਹ ਜੀ।
ਦੁਸਾਂਝ। ਹੂੰ। ਹੂੰ। ਜੀ। ਓਕੇ।
ਉਦੋਂ ਇੰਨਾ ਦਲਜੀਤ ਵੀ ਵਿਚਾਰਾ ਨਹੀਂ ਫੇਮਸ ਸੀਗਾ ਜੀ।
ਨਹੀਂ ਸੀ, ਸਟਰਗਲਿੰਗ ਪੀਰੀਅਡ ਸੀ।
ਹਾਂਜੀ, ਹਾਲਾਂਕਿ ਜਿਹੜਾ ਕੁਲਵਿੰਦਰ ਢਿੱਲੋਂ ਸੀਗਾ ਜੀ, ਉਹ ਬੰਦਾ ਉਸ ਟਾਈਮ 'ਤੇ ਚੱਲਿਆ ਹੋਇਆ ਸੀਗਾ।
ਹੂੰ। ਹੂੰ। ਜੀ ਬਿਲਕੁਲ, ਸਟਾਰ ਸੀ।
ਹਾਂਜੀ, ਉਹ ਵਿਚਾਰਾ ਐਕਸੀਡੈਂਟ ਨੇ ਲੈ ਲਿਆ ਜੀ।
ਹੂੰ।
ਮੁਲਾਕਾਤਾਂ ਬਹੁਤ ਹੋਈਆਂ ਜੀ, ਪਰ ਹੁਣ ਯਾਦਾਂ ਹੀ ਰਹਿ ਗਈਆਂ ਜੀ ਬਸ।
ਕਦੇ ਗਿਲਾ ਸ਼ਿਕਵਾ ਨਹੀਂ ਹੋਇਆ ਜ਼ਿੰਦਗੀ ਨਾਲ ਕਿ ਮੈਨੂੰ ਮਤਲਬ ਨਹੀਂ ਅੱਗੇ ਆਉਣ ਦਾ ਮੌਕਾ ਮਿਲਿਆ?
ਨਹੀਂ, ਚਲੋ ਗਿਲਾ ਸ਼ਿਕਵਾ ਹੁੰਦਾ ਵੀ ਹੈ ਜੀ, ਪਰ ਮੈਂ ਆਪਣਾ ਫੱਕਰਾਂ ਵਾਲਾ ਕੰਮ ਹੈ ਜੀ, ਮੈਂ ਕਦੇ ਸੋਚਿਆ ਨਹੀਂ, ਉਹ ਜੋ ਦਾਤਾ ਕਰਦਾ ਠੀਕ ਹੈ ਜੀ, ਬਸ।
ਹੂੰ। ਜੀ ਸਰ, ਕੀ ਲੱਗਦਾ ਤੁਹਾਨੂੰ? ਦੇਖੋ, ਇੱਕ ਹੁੰਦਾ ਹੈ ਮਤਲਬ ਆਰਟਿਸਟ ਸਿੱਖ ਕੇ ਆਉਂਦਾ, ਅੱਜ ਕੱਲ੍ਹ ਦਾ ਜਿਹੜਾ ਸਿਸਟਮ ਹੈ ਉਹ ਥੋੜ੍ਹਾ ਜਿਹਾ ਅਲੱਗ ਹੈ।
ਹਾਂਜੀ ਹਾਂਜੀ।
ਉਹਦੇ ਵਿੱਚ ਕੀ ਹੈ ਕਿ ਬਿਨਾਂ ਸਿੱਖੇ ਜਿਹੜੇ ਲੋਕ ਹੈਗੇ ਆ ਕਿ ਉਹ ਜ਼ਿਆਦਾ ਅੱਗੇ ਆ ਰਹੇ ਹੈ।
ਉਹਦਾ ਕਾਰਨ ਇਹ ਹੈ ਜੀ, ਮੰਨ ਲਓ ਕੋਈ ਵੀ ਬੰਦਾ ਆਪਦੇ ਕੋਈ ਮੂਵੀ ਬਣਾਉਣੀ ਸ਼ੁਰੂ ਕਰਦਾ, ਉਹ ਪਹਿਲਾਂ ਇਹ ਚਾਹੁੰਦਾ ਮੈਂ ਮੂਵੀ 'ਤੇ ਪੈਸੇ ਲਾ ਰਿਹਾ, ਇਹ ਬੰਦਾ ਫੇਮਸ ਹੈ, ਉਹਨੂੰ ਕੁਛ ਆਉਂਦਾ ਚਾਹੇ ਨਹੀਂ ਆਉਂਦਾ, ਉਹਦਾ ਨਾਮ ਹੈਗਾ, ਉਹਨੂੰ ਚਾਹੇ ਐਕਟਿੰਗ ਜਮਾਂ ਨਹੀਂ ਆਉਂਦੀ, ਉਹ ਝੱਟ ਦੇਣ ਉਹਨੂੰ ਪਰਦੇ 'ਤੇ ਲੈ ਕੇ ਆਉਣਗੇ ਜੀ ਉਹ।
ਹੂੰ। ਹੂੰ। ਓਕੇ। ਹੂੰ। ਹੂੰ। ਜੀ।
ਪਰ ਜਿਹੜਾ ਆਰਟਿਸਟ ਸਿੱਖਿਆ ਹੋਇਆ ਵਧੀਆ ਆਰਟਿਸਟ ਹੈ, ਉਹਨੂੰ ਪਿੱਛੇ ਛੱਡ ਦੇਣਗੇ, ਕਿਉਂਕਿ ਉਹਨਾਂ ਨੂੰ ਐ ਵੀ ਅਸੀਂ ਤਾਂ ਸਿਰਫ ਪੈਸਾ ਕਮਾਉਣਾ, ਉਹਨਾਂ ਨੂੰ ਕਲਾ ਨਾਲ ਕੁਛ ਨਹੀਂ ਜੀ।
ਹੂੰ। ਹੂੰ।
ਇਹ ਨਹੀਂ ਆਪਾਂ ਵੀ ਸਾਰੇ ਹੀ ਐ ਹੁੰਦੇ ਆ ਜੀ, ਵਿੱਚ ਆਰਟਿਸਟ ਵਧੀਆ ਵੀ ਹੁੰਦੇ ਨੇ, ਅੱਜ ਵਾਲੇ ਵੀ ਵਧੀਆ ਆਰਟਿਸਟ ਹੈਗੇ ਨੇ, ਬਹੁਤ ਵਧੀਆ ਵਧੀਆ ਹੈਗੇ ਜੀ।
ਹੂੰ। ਹੂੰ। ਜੀ ਬਿਲਕੁਲ। ਹੂੰ।
ਪਰ ਇਹ ਗੱਲ ਬਹੁਤ ਹੀ ਗਲਤ ਹੈ ਵੀ ਇੱਕ ਚੰਗੇ ਇਨਸਾਨ ਨੂੰ ਜਿਹਨੇ ਇੰਨੀ ਮਿਹਨਤ ਕਰੀ ਹੁੰਦੀ ਹੈ, ਉਹ ਪਿੱਛੇ ਰਹਿ ਜਾਂਦਾ ਹੈ, ਅਤੇ ਜਿਹੜਾ ਮਾੜਾ ਜਿਹਾ ਚਿਹਰਾ ਬਸ ਐਂ ਵੀ ਇਹ ਹਿੱਟ ਹੈਗਾ, ਉਹਨੂੰ ਪੇਸ਼ ਕਰ ਦਿੰਦੇ ਆ, ਅੱਗੇ ਲੈ ਆਉਂਦੇ ਨੇ।
ਹੂੰ। ਹੂੰ। ਅੱਗੇ ਲਿਆਉਂਦਾ, ਹਾਂਜੀ। ਇੱਕ ਨਾ ਹੋਰ ਹੈ ਸਰ, ਦੇਖੋ ਬਹੁਤ ਸਾਰੇ ਫੇਮਸ ਆਰਟਿਸਟ ਨੇ ਆਪਣੇ ਥੀਏਟਰ ਦੇ ਪੰਜਾਬ ਦੇ ਵਿੱਚ, ਜੇਕਰ ਆਪਾਂ ਦੇਖੀਏ ਤਾਂ ਬਹੁਤ ਅੱਛੇ ਤਰੀਕੇ ਦੀ ਐਕਟਿੰਗ ਕਰ ਸਕਦੇ ਆ ਉਹ, ਕਿ ਜਦੋਂ ਆਪਾਂ ਲਾਈਵ ਥੀਏਟਰ ਦੇਖਦੇ ਹੁੰਦੇ ਆ ਤਾਂ ਉਹਦੇ ਵਿੱਚ ਕੀ ਹੁੰਦਾ ਕਿ ਉਹ ਜਾਨ ਪਾ ਦਿੰਦੇ ਨੇ, ਬਿਲਕੁਲ ਇੱਦਾਂ ਲੱਗ ਰਿਹਾ ਹੁੰਦਾ ਕਿ ਜਿਵੇਂ ਰਿਐਲਿਟੀ ਦੇ ਵਿੱਚ ਹੀ ਹੋ ਰਿਹਾ ਹੋਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੇਕਿਨ ਉਹ ਜਿਹੜੇ ਆਰਟਿਸਟ ਨੇ ਉਹ ਕਿਤੇ ਨਾ ਕਿਤੇ ਪਿੱਛੇ ਲੁਕੇ ਹੋਏ ਨੇ, ਉਹ ਕਿਉਂ ਨਹੀਂ ਆ ਰਹੇ ਅੱਗੇ? ਕਿਉਂਕਿ ਦੇਖੋ, ਜਿਹੜੇ ਇੰਡਸਟਰੀ ਦੇ ਵਿੱਚ ਆਲਰੇਡੀ ਐਸਟੈਬਲਿਸ਼ਡ ਨੇ, ਚਾਹੇ ਉਹ ਸਿੰਗਰ ਨੇ ਚਾਹੇ ਉਹ ਆਰਟਿਸਟ ਨੇ, ਜਿਹੜੇ ਵੀ ਗਿਣਤੀ ਦੇ ਹੈਗੇ ਨੇ ਪੰਜ ਸੱਤ ਤੱਕ, ਸਿਰਫ ਇਹੀ ਸਾਨੂੰ ਬਾਰ-ਬਾਰ ਦੇਖਣ ਨੂੰ ਮਿਲਦੇ ਆ।
ਹਾਂਜੀ ਹਾਂਜੀ।
ਕਈ ਵਾਰੀ ਤਾਂ ਪਤਾ ਲੱਗ ਹੀ ਨਹੀਂ ਰਿਹਾ ਹੁੰਦਾ, ਕਿਉਂਕਿ ਉਹੀ ਰਿਪੀਟਡ ਚਿਹਰੇ ਅਸੀਂ ਦੇਖਦੇ ਹੁੰਦੇ ਆ, ਪਤਾ ਹੀ ਨਹੀਂ ਲੱਗ ਰਿਹਾ ਹੁੰਦਾ ਕਿ ਫਿਲਮ ਚੱਲ ਕਿਹੜੀ ਰਹੀ ਹੈ।
ਹਾਂਜੀ। ਉਹਦੇ 'ਚ ਵੀ ਕਾਰਨ ਹੈ ਜੀ, ਉਹਨਾਂ ਦੇ ਵਿੱਚ ਮੈਂ ਵੀ ਹਾਂ, ਜਿਹੜੇ ਤੁਸੀਂ ਕਹਿੰਦੇ ਹੋ ਛੁਪੀ ਬੈਠੇ ਆ ਜੀ, ਉਹਨਾਂ 'ਚ ਮੈਂ ਵੀ ਹੈਗਾ ਜੀ।
ਹੂੰ। ਜੀ।
ਅਗਰ ਮੈਂ ਅੱਜ ਮਾਨਸਾ ਛੱਡ ਜਾਂਦਾ ਜੀ, ਉੱਥੇ ਜਾ ਕੇ ਮੈਂ ਚਾਰ ਜਣਿਆਂ ਦੇ ਗੋਡੀਂ ਹੱਥ ਲਾਉਣਾ ਜੀ, ਪੈਰੀਂ ਹੱਥ ਲਾ ਦਿੰਦਾ ਵੀ ਸਰ ਮੈਨੂੰ ਕੰਮ ਚਾਹੀਦਾ ਜੀ, ਉਹਨਾਂ ਦੀ ਚਾਪਲੂਸੀ ਕਰਦਾ, ਮੈਨੂੰ ਕੰਮ ਦਾ ਖਤਮ ਹੀ ਨਹੀਂ ਹੋਣਾ ਜੀ ਮੇਰੇ ਕੋਲੇ।
ਹੂੰ। ਹੂੰ। ਜੀ।
ਪਰ ਸਾਥੋਂ ਇਹ ਹੁੰਦਾ ਨਹੀਂ ਜੀ, ਅਸੀਂ ਉਹ ਰੱਬ ਦੀਆਂ ਦਿੱਤੀਆਂ ਖਾਣ ਵਾਲੇ ਆ ਜੀ, ਸਿੱਧੇ ਸਾਦੇ ਬੰਦੇ ਆ, ਅਸੀਂ ਸਿੱਖਿਆ, ਚਾਹੇ ਜ਼ੀਰੋ ਪਰਸੈਂਟ ਹੈ ਜੀ, ਨੌ ਹੈ ਜਮਾਂ, ਉਹਨਾਂ ਕੁ ਸਿੱਖਿਆ, ਅਸੀਂ ਸਿੱਖ ਕੇ ਇਸ ਕੰਮ 'ਚ ਪਏ ਹਾਂ ਜੀ।
ਹੂੰ। ਜੀ। ਹੂੰ। ਹੂੰ।
ਉਹ ਅਣਸਿੱਖ ਕੇ ਵੀ ਫਿਰ ਵੀ ਸਾਡੇ ਨਾਲੋਂ ਅੱਗੇ ਟੱਪ ਜਾਂਦੇ ਜੀ।
ਜੀ।
ਉੱਥੇ ਆ ਕੇ ਕਦੇ ਨਾ ਕਦੇ ਦੁੱਖ ਹੁੰਦਾ ਜੀ ਵੀ ਆਹ ਦੇਖੋ, ਆਹ ਬੰਦਾ ਇਹ ਕੁਝ ਜਾਣਦਾ ਨਹੀਂ, ਇਹ ਆ ਫਿਰਦਾ।
ਹੂੰ। ਹੂੰ।
ਹੁਣ ਇਹੀ ਕੰਮ YouTube ਦੇ ਚੈਨਲਾਂ 'ਤੇ ਵੀ ਹੈਗਾ ਜੀ।
ਜੀ।
ਇੱਕ ਬੰਦਾ ਤੁਹਾਡੇ ਜਾ ਕੇ ਹਾਂਜੀ ਹਾਂਜੀ ਕਰਦਾ, ਉਹ ਚਾਹੇ ਜਾਣਦਾ ਜਾਂ ਕੁਛ ਨਹੀਂ ਜਾਣਦਾ ਜੀ, ਉਹ ਹਿੱਟ ਹੈ ਜੀ।
ਹੂੰ। ਹੂੰ। ਹੂੰ।
ਇੱਕ ਬੰਦਾ ਚਾਹੇ ਕੁਛ ਵੀ ਜਾਣਦਾ ਹੈ, ਉਹ ਹਾਂਜੀ ਹਾਂਜੀ ਨਹੀਂ ਕਰਦਾ, ਉਹ ਪਿੱਛੇ ਹੈ ਜੀ।
ਹੂੰ। ਜੀ। ਜੀ ਬਿਲਕੁਲ।
ਪਰ ਕੁਛ ਕੁ ਚੈਨਲ ਵਾਲੇ ਵਿਚਾਰੇ ਹੈਗੇ ਆ ਜਿਹੜੇ ਹੈਲਪ ਕਰਦੇ ਆ, ਮੇਰੇ ਜਿਹੜੇ ਹੈਲਪ ਕਰਦੇ ਆ।
ਹੂੰ।
ਲਵਪ੍ਰੀਤ ਘੁਮਾਣ ਹੈ ਕੁੜੀ, ਉਹ ਆ ਤਾਰੀਕ ਦਰਿਆਣੀ ਵਾਲੇ, ਠੀਕ ਹੈ, ਜਾਂ ਜਸ ਮੁੰਡਾ ਸ਼ੇਰੋਂ ਵਾਲਾ, ਤੇ ਰਾਜੂ ਮਾਨਸਾ ਵਿਚਾਰਾ ਬੱਚਾ ਜੀ ਸਾਡਾ, ਉਹ ਵੀ ਟਾਈਮ ਟਾਈਮ ਤੇ ਯਾਦ ਰੱਖਦਾ ਬੱਚਾ ਉਹ ਵੀ ਹਾਂ ਸਾਡਾ ਅੰਕਲ ਹੈਗਾ, ਉਹ ਵੀ ਯਾਦ ਰੱਖਦਾ ਜੀ।
ਹੂੰ। ਹੂੰ ਹੂੰ। ਜੀ। ਹੂੰ। ਜੀ। ਹੂੰ।
ਬਾਕੀ ਮੇਰੇ ਨਾਲ ਹਾਦਸੇ ਬਹੁਤ ਹੋਏ ਨੇ ਜੀ। ਮੇਰੇ ਸਿਰ ਦੇ ਸੱਟ, ਦੋ ਆਪਰੇਸ਼ਨ ਮੇਰੇ ਸਿਰ ਦੇ ਹੈ ਜੀ।
ਓਕੇ।
ਉਹਦੇ 'ਚ ਮੈਨੂੰ ਬਚਾਉਣ ਵਾਲੇ ਮੇਰਾ ਪਰਿਵਾਰ, ਮੇਰੀ ਵਾਈਫ, ਮੇਰੇ ਦੋਸਤ ਦੀ ਸਿਸਟਰ, ਜਾਂ ਜਿਹੜੇ ਸਾਬਕਾ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਮੇਰੇ ਕੰਮ ਦੇ ਵਿੱਚ ਆ ਕੇ ਜੀ, ਨਹੀਂ ਮੈਂ ਮਰ ਜਾਂਦਾ, ਪੀਜੀਆਈ 'ਚ ਡਿੱਗਿਆ ਪਿਆ ਸੀ।
ਹੂੰ। ਹੂੰ। ਅੱਛਾ। ਹੂੰ। ਅੱਛਾ।
ਉਹਨਾਂ ਨੇ ਕੋਈ ਸਿਫਾਰਸ਼ ਪਤਾ ਨਹੀਂ ਕਿਹਨੂੰ ਲਾਈ ਕਿਹਨੂੰ ਨਾ ਲਾਈ ਜੀ, ਉਹ ਪਰਮਾਤਮਾ ਹੀ ਜਾਣਦਾ, ਤਾਂ ਮੈਂ ਅੱਜ ਜਿਉਂਦਾ ਬੈਠਾ ਜੀ।
ਹੂੰ। ਫਿਰ ਉਹਨਾਂ ਤੱਕ ਪਹੁੰਚ ਕਿਵੇਂ ਕੀਤੀ ਤੁਸੀਂ?
ਮੇਰੇ ਪਿਤਾ ਜੀ ਅਕਾਲੀ ਦਲ ਦੇ ਬਹੁਤ ਪੁਰਾਣੇ ਵਰਕਰ ਸੀਗੇ ਜੀ।
ਅੱਛਾ।
ਉਹ ਕਿਤੇ ਇੱਥੋਂ ਮਾਨਸਾ ਤੋਂ ਕੌਲ ਬਾਗੀ ਦਫ਼ਤਰ ਉੱਥੇ ਜੀ, ਕਿ ਮੈਂ ਤਾਂ ਪੀਜੀਆਈ ਦੇ ਬਾਹਰ ਸਿੱਟਿਆ ਪਿਆ ਸੀਗਾ ਜੀ।
ਹੂੰ। ਅੱਛਾ।
ਉੱਥੋਂ ਕੌਲ ਬਾਗੀ ਉਹਨਾਂ ਨੇ ਪਤਾ ਨਹੀਂ ਕਿਹਨੂੰ ਕਿਹਾ, ਰੱਬ ਜਾਣਦਾ ਜੀ। ਉਹ ਵੀ ਵਿਚਾਰੇ ਹੁਣ ਇਸ ਦੁਨੀਆ ਤੇ ਹੈ ਨਹੀਂ ਜੀ।
ਹੂੰ। ਨਹੀਂ ਹੈ ਜੀ।
ਪਰ ਮੈਂ ਪਰਮਾਤਮਾ ਨੂੰ ਇਹੀ ਕਹਿਣਾ ਵੀ ਉਹ ਜਿੱਥੇ ਵੀ ਹੈ ਵਿਚਾਰੇ, ਪਰਮਾਤਮਾ ਉਹਨਾਂ ਨੂੰ ਸ਼ਾਂਤੀ ਦੇਵੇ।
ਹੂੰ। ਜੀ।
ਤਾਂ ਮੈਂ ਅੱਜ ਜਿਉਂਦਾ ਬੈਠਾ। ਦੇਖੋ ਦੋ ਥਾਂ ਤੇ ਮੇਰੇ ਖੋਪੜੀ ਹੈ ਨਹੀਂ ਜੀ ਸਿਰ 'ਚ, ਖੋਪੜੀ ਕੱਟੀ ਹੈ ਜੀ।
ਜੀ। ਅੱਛਾ।
ਹਾਂਜੀ।
ਤੇ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਹੁਣ YouTube channel ਨੇ ਇੰਨੇ ਸਾਰੇ, ਕੀ ਇਹ ਇੱਕ ਪਲੇਟਫਾਰਮ ਹੈਗੇ ਨੇ ਵੀ ਅ, ਜਿਹੜੇ ਛੋਟੇ ਆਰਟਿਸਟ ਨੇ ਜਾਂ ਜਿਹੜੇ ਆਰਟਿਸਟ, ਦੇਖੋ ਚਲੋ ਸੌਰੀ ਟੂ ਸੇ ਵੀ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ ਹੈਗਾ, ਆਰਟਿਸਟ ਆਰਟਿਸਟ ਹੀ ਹੁੰਦਾ।
ਨਹੀਂ, ਹਾਂਜੀ ਹਾਂਜੀ।
ਕੀ ਇਹਨਾਂ ਨੂੰ ਅੱਗੇ ਆਉਣ ਦੇ ਲਈ ਇੱਕ ਪਲੇਟਫਾਰਮ ਮੁਹੱਈਆ ਕਰਵਾ ਸਕਦੇ ਨੇ?
ਨਹੀਂ, ਉਹ ਹੈਗਾ ਜੀ। ਆਹ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਆਰਟਿਸਟ ਆਰਟਿਸਟ, ਮੰਨ ਲਓ ਆਹ ਕੈਮਰਾ ਜੀ, ਠੀਕ ਹੈ, ਜੋ ਵੱਡੇ ਸੈੱਟ ਵਾਲਾ ਕੈਮਰਾ ਹੈ ਤਾਂ ਕੈਮਰਾ ਨਾ ਜੀ, ਅਸੀਂ ਇਹਦੇ 'ਚ ਕੈਦ ਹੋ ਰਹੇ ਨਾ, ਉਹਨਾਂ ਕੀ ਕੈਦ ਅਸੀਂ ਉਹਦੇ 'ਚ ਹੁੰਦੇ ਹਾਂ।
ਹੂੰ। ਹੂੰ। ਜੀ। ਹੂੰ। ਹੂੰ।
ਉਹੀ ਵੱਡੀ ਫਿਲਮ ਵਾਲਾ ਕੰਮ ਹੈ ਜੀ, ਉਹੀ ਸਕਰੀਨ 'ਤੇ ਆਉਣਾ ਅਸੀਂ, ਉਹੀ ਆ ਛੋਟੇ ਸੈੱਟ 'ਤੇ ਅਸੀਂ ਆਉਣਾ ਜੀ, ਪਰ ਸਾਡਾ ਰੁਜ਼ਗਾਰ ਹੈ ਜੀ।
ਹੂੰ। ਜੀ।
ਬਹੁਤ ਸਾਰਿਆਂ ਨੂੰ ਰੁਜ਼ਗਾਰ ਦਿੱਤਾ YouTube ਨੇ ਜੀ, ਜਿਨ੍ਹਾਂ ਦੇ ਹੁਣ ਸਾਡੇ ਚੁੱਲ੍ਹੇ ਚੱਲਦੇ ਆ ਜੀ ਇਹਦੇ ਨਾਲ।
ਜੀ ਬਿਲਕੁਲ। ਹੂੰ।
ਸਾਡਾ ਰੁਜ਼ਗਾਰ ਹੈ, ਅਸੀਂ ਇਹਨੂੰ ਕਦੇ ਵੀ ਇਹ ਨਹੀਂ ਕਹਿ ਸਕਦੇ, ਸਾਡੇ ਲਈ ਤਾਂ ਇਹੀ ਸਾਰਾ ਕੁਛ ਹੈ ਜੀ।
ਜੀ।
ਹੁਣ ਅੱਗੇ ਅਸੀਂ ਮੰਨ ਲਓ ਵੱਡਾ ਕੰਮ ਕੋਈ ਕਦਾ ਕਰਦੇ ਹਾਂ, ਕਦੋਂ ਕਰਦੇ ਹਾਂ ਜੀ, ਉਹ ਪਰਮਾਤਮਾ ਦੇ ਹੱਥ ਹੈ, ਜਾਂ ਜਿਹੜੇ ਵੱਡਾ ਕੰਮ ਕਰਨ ਵਾਲੇ ਉਹਨਾਂ ਦੀ ਨਿਗਾਹ 'ਚ ਅਸੀਂ ਕਦੋਂ ਚੜ੍ਹਦੇ ਹਾਂ ਜੀ, ਇਹ ਹੈ ਜੀ।
ਹੂੰ। ਜੀ। ਜੀ। ਤੁਸੀਂ ਜ਼ਿਕਰ ਕੀਤਾ ਸੀਗਾ ਟਰੱਕ ਡਰਾਈਵਰ ਦਾ, ਕੀ ਕਰੈਕਟਰ ਸੀਗਾ ਤੁਹਾਡਾ ਉਹਦੇ ਵਿੱਚ?
ਹਾਂਜੀ ਹਾਂਜੀ। ਮੇਰਾ ਉਹਦੇ ਵਿੱਚ ਸੀਗਾ ਜੀ ਘੁੱਗੀ ਦਾ, ਮੈਂ ਗੁੱਗੂ ਗਿੱਲ ਜੀ ਨੂੰ ਘਰ ਦੱਸਦਾ ਹੁੰਦਾ ਜੀ ਉਹਦੇ 'ਚ, ਉਹਨਾਂ ਨੇ ਕੋਈ ਚਵਾਰਾ ਲੈਣਾ ਹੁੰਦਾ ਜੀ ਕਿਰਾਏ 'ਚ, ਉਹ ਮੈਂ ਦੱਸਦਾ ਹੁੰਦਾ ਜੀ, ਉਹਦੇ 'ਚ ਮੇਰਾ ਨਾਮ ਘੁੱਗੀ ਹੁੰਦਾ ਜੀ।
ਓਕੇ। ਹੂੰ। ਓਕੇ। ਜੀ।
ਹਾਂਜੀ।
ਇਸ ਤੋਂ ਇਲਾਵਾ ਸਰਦਾਰੀ 'ਚ?
ਸਰਦਾਰੀ ਦੇ ਵਿੱਚ ਮੈਨੂੰ ਮਦਨ ਲਾਮ ਦਾ ਨਾਮ ਦਿੱਤਾ ਗਿਆ ਸੀਗਾ ਜੀ, ਡਾਕਟਰ ਸੁਰਿੰਦਰ ਸ਼ਰਮਾ ਜੀ ਨਾਲ ਸੀਗਾ ਜੀ, ਕਮੇਡੀ ਸੀਨ ਸੀਗਾ।
ਓਕੇ। ਓਕੇ।
ਹਾਂਜੀ।
ਤੇ ਜਿਹੜੀ ਤੁਸੀਂ ਦਾਰਾ ਸਿੰਘ ਹੋਣਾ ਨਾਲ ਕੀਤੀ ਹੈ?
ਉਹੀ ਸਰਦਾਰੀ ਉਹ ਸੀਗੇ ਜੀ, ਉਹ ਉਹਦੇ 'ਚ ਹੀ ਸੀਗੇ ਦਾਰਾ ਜੀ ਜੀ।
ਓਕੇ ਓਕੇ ਜੀ।
ਅਤੇ ਉਸ ਤੋਂ ਬਾਅਦ ਜਿਹੜੀ ਸੀ ਸਾਡਾ ਮੁਕੱਦਰ, ਉਹਦੇ 'ਚ ਮੇਰਾ ਨਾਮ ਸੀਗਾ ਜੀ ਭੋਲਾ।
ਹੂੰ।
ਉਹ ਮੇਰਾ ਸੀਨ ਸੀਗਾ ਜੀ ਪ੍ਰੀਤੀ ਸਪਰੂ ਦੇ ਬ੍ਰਦਰ ਜਿਹੜੇ ਵਿਲਨ ਦਾ ਕੰਮ ਕਰਦੇ ਨੇ, ਤੇਜ ਸਪਰੂ, ਉਹ ਫਿਲਮ ਹੈ ਜੀ, ਉਹਦੇ 'ਚ ਸਭ ਤੋਂ ਪਹਿਲਾ ਡਾਇਲੋਗ ਫਿਲਮ 'ਚ ਮੇਰਾ ਜੀ।
ਤੇਜ ਸਪਰੂ, ਹਾਂਜੀ। ਓਕੇ।
ਸੀਨ ਵੀ ਪਹਿਲਾਂ ਮੇਰਾ ਲੱਗਿਆ ਹੋਇਆ ਜੀ, ਡਾਇਲੋਗ ਵੀ ਸਭ ਤੋਂ ਪਹਿਲਾਂ ਮੇਰਾ ਜੀ ਫਿਲਮ ਦਾ।
ਓਕੇ।
ਹਾਂਜੀ, ਤੇ ਸਿਕੰਦਰਾ ਦੇ ਵਿੱਚ ਡਾਇਲੋਗ ਮੇਰਾ ਕੋਈ ਨਹੀਂ ਸੀ, ਉਹਦੇ 'ਚ ਟੋਪੀ ਵਾਲਾ ਸਿਪਾਹੀ ਇਕੱਲਾ ਮੈਂ ਜੀ, ਬਾਕੀ ਪੱਗਾਂ ਵਾਲੇ ਨੇ।
ਓਕੇ।
ਹਾਂਜੀ।
ਜੀ, ਤੁਸੀਂ ਆਪਣੇ ਵੱਲੋਂ ਕੁਝ ਹੋਰ ਕਹਿਣਾ ਚਾਹੁੰਦੇ ਹੋ ਇੰਡਸਟਰੀ ਨੂੰ?
ਇੰਡਸਟਰੀ ਨੂੰ ਤਾਂ ਇਹ ਹੈ ਜੀ ਵੀ ਜਿਹੜੇ ਚੰਗੇ ਆਰਟਿਸਟ ਹੈ ਜੀ, ਇੰਡਸਟਰੀ ਉਹਨਾਂ ਦੀ ਪਛਾਣ ਕਰੇ, ਉਹਨਾਂ ਨੂੰ ਕੰਮ ਦੇਵੇ।
ਹੂੰ ਜੀ।
ਜਦੋਂ ਉਹਨਾਂ ਨੂੰ ਇੰਡਸਟਰੀ ਰੁਜ਼ਗਾਰ ਦੇਊ ਤਾਂ ਉਹਨਾਂ ਦੀਆਂ ਵੀ ਦੁਆਵਾਂ ਇੰਡਸਟਰੀ ਨੂੰ ਲੱਗਣਗੀਆਂ।
ਹੂੰ ਹੂੰ ਜੀ।
ਇੰਡਸਟਰੀ ਚੱਲਦੀ ਹੈ ਕੁਛ ਦਬਾਵਾਂ ਨਾਲ ਵੀ ਚੱਲਦੀ ਹੈ ਜੀ।
ਬਿਲਕੁਲ।
ਉਹਨਾਂ ਦੀਆਂ ਦੁਆਵਾਂ ਲ- ਲੱਗਣਗੀਆਂ, ਉਹਨਾਂ ਦੇ ਬੱਚਿਆਂ ਦੀਆਂ ਦੁਆਵਾਂ ਲੱਗਣਗੀਆਂ ਜੀ। ਜਿਹੜੇ ਬੰਦੇ ਕੰਮ ਕਰਦੇ ਆ ਇੰਡਸਟਰੀ 'ਚ, ਇੰਡਸਟਰੀ ਦਾ ਫਰਜ਼ ਹੈ ਜੀ ਵੀ ਜਿਹੜੇ ਵਧੀਆ ਆਰਟਿਸਟ ਆ ਉਹਨਾਂ ਨੂੰ ਕੰਮ ਦੇਵੇ ਇੰਡਸਟਰੀ।
ਹੂੰ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ? ਤੁਹਾਨੂੰ ਦੇਖਣ ਵਾਲੇ ਬਹੁਤ ਲੋਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਨੂੰ ਤਾਂ ਇਹੀ ਕਹੂੰਗਾ ਜੀ ਵੀ ਸਾਡੇ ਤੇ ਭਾਈ ਐਂ ਮਿਹਰ ਭਰਿਆ ਹੱਥ ਰੱਖਿਓ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਦੁਬਾਰਾ ਫੇਰ ਧੰਨਵਾਦ ਕਰਦਾ ਜੀ, ਜਿਹੜਾ ਤੁਸੀਂ ਇੱਥੇ ਆਏ, ਮੈਨੂੰ ਇਸ ਲਾਇਕ ਸਮਝਿਆ। ਠੀਕ ਹੈ ਜੀ।
ਜੀ।
ਬ- ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਐਂ ਆਸ਼ੀਰਵਾਦ ਰੱਖਿਓ, ਤੁਹਾਡੇ ਆਸ਼ੀਰਵਾਦ ਨਾਲ ਹੀ ਅਸੀਂ ਚੱਲਦੇ ਹਾਂ, ਨਹੀਂ ਤਾਂ ਅਸੀਂ ਕੁਝ ਵੀ ਨਹੀਂ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਤੇ ਪਿਆਰੇ ਦੋਸਤੋ, ਇਹ ਸਨ ਬਹਾਲ ਮਾਨਸਾ ਜੀ। ਬਹਾਲ ਆਪਣੇ ਨਾਮ ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਇਹਨਾਂ ਦਾ ਮਤਲਬ ਹੈ ਕਿ ਕਿਸੇ ਵੀ ਚੀਜ਼ ਨੂੰ ਮੁੜ ਤੋਂ ਸੁਰਜੀਤ ਕਰਨਾ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਗੱਲਬਾਤ ਬਹੁਤ ਵਧੀਆ ਲੱਗੀ ਹੋਵੇਗੀ। ਮੈਨੂੰ ਦਿਓ ਇਜਾਜ਼ਤ, ਸ਼ੱਬਾ ਖੈਰ।